ਸੰਮਨ ਜਾਰੀ ਕੀਤੇ ਗਏ ਨੇ। ਪੁੱਛਿਆ ਗਿਆ ਕਿ ਹਰਜਿੰਦਰ ਸਿੰਘ ਨੂੰ ਕਿਵੇਂ ਨੌਕਰੀ ਦੇ ਉੱਤੇ ਰੱਖਿਆ ਗਿਆ, ਉਹ ਸ਼ਰਤਾਂ ਪੂਰੀਆਂ ਨਹੀਂ ਕਰਦਾ ਸੀ, ਇਸ ਦੇ ਬਾਵਜੂਦ ਉਸ ਨੂੰ ਨੌਕਰੀ ਉੱਤੇ ਕਿਵੇਂ ਰੱਖਿਆ ਗਿਆ। ਟਰੱਕਿੰਗ ਕੰਪਨੀ ਤੋਂ ਦਸਤਾਵੇਜ਼ ਮੰਗੇ ਗਏ ਨੇ, ਸਾਰੇ ਹੀ ਦਸਤਾਵੇਜ਼ ਉਹਨਾਂ ਨੂੰ ਦੇਣ ਦੇ ਲਈ ਆਖਿਆ ਗਿਆ। ਤਾਂ ਫਲੋਰੀਡਾ ਟਰੱਕ ਵੈਨ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਸੀ। ਟਰੱਕ ਦੇ ਵਿੱਚ ਮਿੰਨੀ ਵੈਨ ਦੀ ਟੱਕਰ ਹੋਈ ਸੀ, ਜਿਸ ਵਿੱਚ ਤਿੰਨ ਲੋਕ ਮਾਰੇ ਗਏ ਸੀ। ਤਾਂ ਯੂਨਾਈਟਿਡ ਸਿੱਖ ਸੰਸਥਾ ਇਸ ਕੇਸ ਨੂੰ ਦੇਖ ਰਹੇ ਨੇ। ਤਾਂ ਹਰਜਿੰਦਰ ਸਿੰਘ ਦੇ ਕੇਸ ਦੀ ਪੈਰਵਾਈ ਕੀਤੀ ਜਾ ਰਹੀ ਹੈ ਯੂਨਾਈਟਿਡ ਸਿੱਖ ਸੰਸਥਾ ਦੇ ਵੱਲੋਂ। ਤਾਂ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ, ਤਾਂ ਕੀ ਕੁਝ ਮੋੜ ਆਇਆ ਇਹ ਵੀ ਤੁਹਾਨੂੰ ਦੱਸਾਂਗੇ। ਤਾਂ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਸਿਆਸੀ ਜੋ ਰੋਟੀਆਂ ਵੀ ਸੇਕੀਆਂ ਜਾ ਰਹੀਆਂ ਨੇ ਕਿ ਇਸ ਕੇਸ ਨੇ ਸਿਆਸੀ ਰੰਗਤ ਲੈ ਲਈ ਹੈ, ਕਿਵੇਂ ਇਸ ਕੇਸ ਨੇ ਸਿਆਸੀ ਰੰਗਤ ਲਈ ਹੈ। ਤਾਂ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਜਿਸ ਕੰਪਨੀ ਦਾ ਟਰੱਕ ਚਲਾਉਂਦਾ ਸੀ, ਉਸ ਦੇ ਮਾਲਕ ਨੂੰ ਸੰਮਨ ਭੇਜਿਆ ਗਿਆ। ਮਾਮਲੇ ਦੇ ਵਿੱਚ ਸਿਵਲ ਅਤੇ ਅਪਰਾਧਕ ਸੰਮਨ ਜਾਰੀ ਕੀਤਾ ਗਿਆ। ਫਲੋਰੀਡਾ ਦੇ ਅਟਾਰਨੀ ਜਨਰਲ ਜੇਮਸ ਨੇ ਆਖਿਆ ਹੈ ਕਿ ਹਰਜਿੰਦਰ ਸਿੰਘ ਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਸੀ, ਉਹ ਸੜਕ ਦੇ ਲੱਗੇ ਸਾਈਨ ਬੋਰਡ ਵੀ ਨਹੀਂ ਪੜ੍ਹ ਸਕਦਾ ਸੀ ਤੇ ਉਸ ਨੂੰ ਫਿਰ ਟਰੱਕ ਕੰਪਨੀ ਦੇ ਵੱਲੋਂ ਕਿਵੇਂ ਲਾਇਸੈਂਸ ਜਾਰੀ ਕਰ ਦਿੱਤਾ ਗਿਆ। ਤਾਂ ਟਰੱਕ ਕੰਪਨੀ ਦੇ ਮਾਲਕ ਨੂੰ ਸੰਮਨ ਭੇਜਿਆ ਗਿਆ, ਉਹਨਾਂ ਤੋਂ ਜਵਾਬ ਜੋ ਹੈ ਉਹ ਮੰਗਿਆ ਗਿਆ। ਅਟਾਰਨੀ ਜਨਰਲ ਜੇਮ ਨੇ ਆਖਿਆ ਕਿ ਹਰਜਿੰਦਰ ਸਿੰਘ ਵਾਈਟ ਹਾਕ ਕਰੀਅਰਸ ਦੇ ਲਈ ਕੰਮ ਕਰਦਾ ਸੀ। ਟਰੈਵਲ ਕੰਪਨੀ ਦੀ ਸੀਈਓ ਭਾਰਤੀ ਮੂਲ ਦੀ ਨਵਨੀਤ ਕੌਰ ਹੈ। ਸੰਮਨ ਜਰੀਏ ਨਵਨੀਤ ਕੌਰ ਨੂੰ ਨਿਰੀਖਣ ਦੇ ਲਈ ਸਾਰੇ ਦਸਤਾਵੇਜ਼ ਅਤੇ ਸਬੂਤ ਦੇਣ ਦੇ ਲਈ ਆਦੇਸ਼ ਦਿੱਤੇ ਗਏ ਨੇ। ਅਟਾਰਨੀ ਜਨਰਲ ਜੇਮਸ ਨੇ ਆਖਿਆ ਕਿ ਸੰਮਨ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਭੇਜੇ ਗਏ ਨੇ ਤਾਂ ਜੋ ਇਹ ਪਤਾ ਲਾਇਆ ਜਾ ਸਕੇ ਕਿ ਇਹ ਬੰਦਾ ਅੰਗਰੇਜ਼ੀ ਨਹੀਂ ਜਾਣਦਾ ਸੀ, ਉਹ ਸੜਕਾਂ ਉੱਤੇ ਲੱਗੇ ਸਾਈਨ ਬੋਰਡ ਨਹੀਂ ਪੜ੍ਹ ਸਕਦਾ ਸੀ, ਤਾਂ ਫਿਰ ਉਸ ਨੂੰ ਸੀ ਡੀ ਐਲ ਭਾਵ ਵਪਾਰਕ ਡਰਾਈਵਿੰਗ ਲਾਇਸੈਂਸ ਕਿਵੇਂ ਤੇ ਕਿਉਂ ਜਾਰੀ ਹੋਇਆ। ਇਹ ਵੀ ਦੱਸ ਦਈਏ ਕਿ ਬਾਰਾਂ ਅਗਸਤ ਨੂੰ ਘਟਨਾ ਵਾਪਰੀ ਸੀ। ਭਾਰਤੀ ਮੂਲ ਦਾ ਟਰੱਕ ਡਰਾਈਵਰ ਜੋ ਅਠਾਈ ਸਾਲਾ ਹਰਜਿੰਦਰ ਸਿੰਘ ਫਲੋਰੀਡਾ ਦੇ ਰੋਡ ਦੇ ਉੱਤੇ ਟਰੱਕ ਚਲਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਇੱਕ ਉਸਨੇ ਯੂ ਟਰਨ ਲਿਆ ਜੋ ਗੈਰ ਕਾਨੂੰਨੀ ਸੀ, ਜਿਸ ਤੋਂ ਬਾਅਦ ਇੱਕ ਮਿੰਨੀ ਵੈਨ ਉਸ ਦੇ ਵਿੱਚ ਆ ਕੇ ਵੱਜਦੀ ਹੈ। ਤਿੰਨ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਟਰੱਕ ਡਰਾਈਵਰ ਨੂੰ ਲੈ ਕੇ ਹੁਣ ਸਿਆਸਤ ਵੀ ਉੱਥੇ ਜਿਹੜੀ ਹੈ ਉਹ ਗਰਮਾਈ ਹੋਈ ਹੈ। ਤਾਂ ਇਸ ਮਾਮਲੇ ਦੇ ਵਿੱਚ ਵੱਡੀ ਗਿਣਤੀ ਵਿੱਚ ਉੱਥੋਂ ਦੇ ਜਿਹੜਾ ਭਾਈਚਾਰਾ ਹੈ ਉਹ ਲਗਾਤਾਰ ਟਰੱਕ ਡਰਾਈਵਰ ਦਾ ਸਮਰਥਨ ਵੀ ਕਰ ਰਿਹਾ ਹੈ। ਪੀੜਤ ਪਰਿਵਾਰਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਜੋ ਇਸ ਮਸਲੇ ਦਾ ਕੋਈ ਹੱਲ ਨਿਕਲ ਸਕੇ। ਪਤਾ ਲੱਗਿਆ ਕਿ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ ਦਾਖਲ ਹੋਇਆ ਸੀ ਇਹ ਟਰੱਕ ਡਰਾਈਵਰ, ਜਿਸ ਨੂੰ ਲੈ ਕੇ ਹੁਣ ਕੀ ਕੁਝ ਇਸ ਕੇਸ ਦੇ ਵਿੱਚ ਅਪਡੇਟ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਇਹ ਵੀ ਅਸੀਂ ਜੋ ਹੈ ਉਹ ਅੱਜ ਜਾਣਾਂਗੇ, ਕਿਉਂਕਿ ਯੂਨਾਈਟਿਡ ਸਿੱਖ ਸੰਸਥਾ ਇਸ ਕੇਸ ਦੀ ਹੁਣ ਪੈਰਵਾਈ ਕਰ ਰਹੀ ਹੈ। ਇਸ ਕੇਸ ਦੇ ਵਿੱਚ ਕੀ ਕੁਝ ਨਵੇਂ ਮੋੜ ਆਏ ਨੇ ਤਾਂ ਇਹ ਵੀ ਅਸੀਂ ਜਾਣਾਂਗੇ, ਕਿਉਂਕਿ ਅਮਰੀਕਾ ਨੇ ਇਸ ਤੋਂ ਬਾਅਦ ਸਖਤ ਕਦਮ ਚੁੱਕੇ ਸੀ। ਵਪਾਰਕ ਟਰੱਕ ਡਰਾਈਵਰਾਂ ਦੇ ਲਈ ਲਾਇਸੈਂਸ, ਵਰਕ ਵੀਜ਼ਾ ਰੋਕ ਦਿੱਤਾ ਸੀ ਉਹਨਾਂ ਨੇ। ਆਵਾਜਾਈ ਵਿਭਾਗ ਨੇ ਅੰਗਰੇਜ਼ੀ ਮੁਹਾਰ ਤੇ ਮਿਆਰਾਂ ਨੂੰ ਲਾਗੂ ਕਰਨ ਵਾਲੇ ਸੂਬਿਆਂ ਨੂੰ ਚੇਤਾਵਨੀ ਵੀ ਜਾਰੀ ਕਰ ਦਿੱਤੀ ਸੀ ਕਿ ਜਿਹੜੇ ਅਣਗਹਿਲੀ ਕਰਦੇ ਨੇ ਉਹਨਾਂ ਸੂਬਿਆਂ ਤੋਂ ਜਵਾਬ ਤਲਬੀ ਜਿਹੜੀ ਹੈ ਉਹ ਮੰਗੀ ਗਈ ਸੀ। ਤਾਂ ਸਾਡੇ ਨਾਲ ਇਸ ਵੇਲੇ ਯੂਨਾਈਟਿਡ ਸਿੱਖ ਸੰਸਥਾ ਤੋਂ ਹਰਜਿੰਦਰ ਸਿੰਘ ਗੁਰਵਿੰਦਰ ਸਿੰਘ ਜੀ ਜੋ ਇਸ ਸੰਸਥਾ ਦੇ ਡਾਇਰੈਕਟਰ ਨੇ ਸਾਡੇ ਨਾਲ ਜੁੜ ਚੁੱਕੇ ਨੇ। ਗੁਰਵਿੰਦਰ ਸਿੰਘ ਜੀ, ਤੁਹਾਡਾ ਨਿੱਘਾ ਸਵਾਗਤ ਹੈ।
ਅਮਨ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ Rozana Spokesman ਦਾ, ਜਿਨ੍ਹਾਂ ਨੇ ਸਾਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਆ।
ਜੀ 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 ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਭਾਜੀ, ਇਸ ਮਾਮਲੇ ਦੇ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਅਮਰੀਕਾ ਦੇ ਵਿੱਚ ਹੋ, ਯੂਨਾਈਟਿਡ ਸਿੱਖ ਸੰਸਥਾ ਦੇ ਡਾਇਰੈਕਟਰ ਹੋ। ਇਹ ਸੰਸਥਾ ਹੁਣ ਇਸ ਕੇਸ ਦੀ ਪੈਰਵਾਈ ਕਰ ਰਹੀ ਹੈ। ਇਸ ਕੇਸ ਦੇ ਵਿੱਚ ਕੀ ਕੁਝ ਨਵਾਂ ਮੋੜ ਆਇਆ ਹੈ?
ਸੋ ਭਾਜੀ ਦੇਖੋ, ਜਿਵੇਂ ਤੁਸੀਂ ਜਿਵੇਂ ਗੱਲਾਂ ਕੀਤੀਆਂ ਨੇ, ਦੋ ਹਜ਼ਾਰ ਅਠਾਰਾਂ ਵਿੱਚ ਜਦ ਹਰਜਿੰਦਰ ਸਿੰਘ ਆਉਂਦਾ ਆ ਤਾਂ ਉਹ ਅਪਲਾਈ ਕਰਦਾ ਹੈ ਅਸਾਈਲਮ, ਤੇ ਇਹ ਸਾਰਿਆਂ ਨੂੰ ਇਹ ਹੱਕ ਹੁੰਦਾ ਹੈ ਕਿ ਤੁਸੀਂ ਜਦ ਅਪਲਾਈ ਕਰਦੇ ਹੋ, ਤੁਸੀਂ ਉਨੀ ਦੇਰ ਤੱਕ ਤੁਹਾਡੀ ਜਿਹੜੀ ਜਿਹੜਾ ਗੁਜ਼ਾਰਾ ਆ ਉਹ ਫਿਰ ਉਨੀ ਦੇਰ ਤੱਕ ਉੱਥੇ ਹੋਵੇਗਾ, ਤੁਸੀਂ ਸੁਰੱਖਿਅਤ ਤੌਰ ਤੇ ਉੱਥੇ ਵਸ ਸਕਦੇ ਹੋ, ਤੇ ਫਿਰ ਤੁਹਾਡੀ ਫਿਰ ਜਿਹੜੀ ਕੇਸ ਚੱਲਦਾ ਹੈ ਨਾ ਜੀ। ਸੋ ਕੇਸ ਦੇ ਅੱਗੇ ਜਿਹੜੇ ਵਿਅੰਗ ਹੁੰਦੇ ਨੇ ਉਹ ਫਿਰ ਤੁਸੀਂ ਕਹਿ ਸਕਦੇ ਹੋ ਚੱਲਦੇ ਨੇ, ਤੇ ਉਹਦਾ ਕੋਈ ਨਤੀਜਾ ਨਹੀਂ ਹਜੇ ਤੱਕ ਪਹੁੰਚਿਆ ਸੀਗਾ ਹਰਜਿੰਦਰ ਸਿੰਘ ਤੇ। ਤੇ ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਜਦ ਤੁਸੀਂ ਅਸਾਈਲਮ ਫਾਈਲ ਕਰਦੇ ਹੋ, ਤੁਹਾਡਾ ਕੇਸ ਚੱਲ ਰਿਹਾ ਆ, ਉਦੋਂ ਤੁਸੀਂ ਉਹਦੇ ਦਰਮਿਆਨ ਤੁਹਾਨੂੰ ਕੰਮ ਕਰਨ ਦਾ ਹੱਕ ਮਿਲਦਾ ਆ, ਉਹਨੂੰ ਵਰਕ ਪਰਮਿਟ ਕਹਿੰਦੇ ਨੇ।
ਜੀ।
ਸੋ ਹਰਜਿੰਦਰ ਸਿੰਘ ਉਹ ਤੋਂ ਬਗੈਰ ਕੰਮ ਨਹੀਂ ਕਰ ਸਕਦਾ ਸੀਗਾ।
ਹੂੰ ਹੂੰ
ਦੂਜੀ ਚੀਜ਼ ਆ, ਜਿਹੜਾ ਲਾਇਸੈਂਸ ਆ ਉਹ ਸਟੇਟ ਦਿੰਦੀ ਹੁੰਦੀ ਆ, ਉਹ ਡਿਪਾਰਟਮੈਂਟ ਆਫ ਮੋਟਰ ਵਹੀਕਲਸ ਤੋਂ ਉਪਲਬਧ ਹੁੰਦਾ ਆ, ਤੋਂ ਕੋਈ ਕੰਪਨੀ ਨਹੀਂ ਦੇ ਸਕਦੀ। ਉਹ ਬਕਾਇਦਾ ਤੌਰ ਤੇ ਸੂਬਾ ਦਿੰਦਾ ਆ, ਸਟੇਟ ਦਿੰਦੀ ਆ, ਤੇ ਸਟੇਟ ਨੇ C D L, commercial driver licence, Harjinder Singh ਨੂੰ ਦਿੱਤਾ। ਅੱਛਾ, ਉਹ ਲਾਇਸੈਂਸ ਲੈਣ ਤੋਂ ਪਹਿਲਾਂ ਤੁਹਾਨੂੰ ਉਹਦੀ ਤਿਆਰੀ ਵੀ ਕਰਨੀ ਪੈਂਦੀ ਆ, ਕਿਉਂਕਿ ਉਹਦੇ ਲਈ ਤੁਹਾਨੂੰ ਇਮਤਿਹਾਨ ਦੇਣਾ ਪੈਂਦਾ ਆ। ਸੋ ਉਹਦੀ ਤਿਆਰੀ ਲਈ ਤੁਹਾਨੂੰ ਸਕੂਲ ਵੀ ਜਾਣਾ ਪੈਂਦਾ ਆ, ਤੁਹਾਨੂੰ ਉਹਦੀ ਵਿੱਦਿਆ ਲੈਣੀ ਪੈਂਦੀ ਆ, ਸਿੱਖਿਆ ਲੈਣੀ ਪੈਂਦੀ, ਉਹ ਵੀ ਹਰਜਿੰਦਰ ਸਿੰਘ ਨੇ ਕੀਤੀ। ਅਤੇ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਕੁਝ ਸਾਲ ਪਹਿਲਾਂ ਹੁਣ ਇਹ ਬੜੀ ਮਸ਼ਹੂਰ ਵੀਡੀਓ ਚੱਲ ਰਹੀ ਆ ਕਿ ਹਰਜਿੰਦਰ ਸਿੰਘ ਨਿਊ ਮੈਕਸੀਕੋ ਦੇ ਵਿੱਚ ਰੋਕਿਆ ਜਾਂਦਾ ਆ ਤੇ ਉਹਨਾਂ ਨੂੰ ਚਲਾਨ ਦਿੱਤਾ ਜਾਂਦਾ ਹੈ।
ਹੂੰ
ਉਸ ਦੇ ਵਿੱਚ ਉਹ ਅੰਗਰੇਜ਼ੀ 'ਚ ਗੱਲ ਕਰਦੇ ਨੇ, ਉਸ ਦੇ ਵਿੱਚ ਉਹਨਾਂ ਦੇ ਜਿਹੜੀ ਵਿਚਾਰ ਆ ਪੁਲਿਸ ਵਾਲੇ ਨਾਲ ਬੜੀ ਸੁਚੱਜੇ ਤੇ ਸਾਫ਼ ਢੰਗ ਨਾਲ ਹੁੰਦੀ ਆ, ਕਿਉਂਕਿ ਜਦ ਲੋਕ ਉਹਦਾ ਅੰਤਰ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਨਿਊ ਮੈਕਸੀਕੋ ਪੁਲਿਸ ਡਿਪਾਰਟਮੈਂਟ ਖੁਦ ਕਹਿੰਦਾ ਆ ਉਸ ਉਹ ਸ਼ਹਿਰ ਦਾ ਕਿ ਜੇ ਸਾਨੂੰ ਲੱਗਦਾ ਕਿ ਇਹਨੂੰ ਅੰਗਰੇਜ਼ੀ ਨਾ ਆਉਂਦੀ ਜਾਂ ਇਹਨੂੰ ਨਹੀਂ ਸਮਝ ਆਉਂਦੀ ਜਾਂ ਇਹਨੂੰ ਨਹੀਂ ਬੋਲਣੀ ਆਉਂਦੀ, ਅਸੀਂ ਉਸੇ ਵੇਲੇ ਪੈਰਵਾਈ ਕਰਨੀ ਸੀ। ਪਰ ਇਹ ਗੱਲ ਨਹੀਂ ਸੀਗੀ। ਜਿਹੜੀ ਚੀਜ਼ ਸਾਡੇ ਹਵਲਦਾਰ ਨੇ, ਸਿਪਾਹੀ ਨੇ ਉਹਨੂੰ ਪੁੱਛੀ, ਉਹਨੂੰ ਸਵਾਲ ਪੁੱਛੇ, ਉਹਨੇ ਜਵਾਬ ਦਿੱਤੇ, ਤੇ ਜਦ ਉਹਨੇ ਜਵਾਬ ਦਿੱਤੇ ਸਾਡੇ ਸਿਪਾਹੀ ਨੂੰ ਉਹਦੀ ਪੂਰੀ ਸਮਝ ਆਈ, ਤੇ ਫਿਰ ਅਸੀਂ ਜਿਵੇਂ ਆਮ ਵਿਅਕਤੀ ਨੂੰ ਰੋਕਦੇ ਹੁੰਦੇ ਹਾਂ, ਚਲਾਨ ਕੱਟ ਕੇ ਉਹਨਾਂ ਨੂੰ ਬਣਦਾ ਕੀਤਾ। ਸੋ ਇਹ ਜਿਹੜੇ ਇਹ ਜਿਹੜਾ ਸਾਰਾ ਬਿਰਤਾਂਤ ਆ, ਤੁਸੀਂ ਬੜੇ ਸੰਖੇਪ ਲਫ਼ਜ਼ਾਂ ਵਿੱਚ ਕਿਹਾ ਕਿ ਸਿਆਸਤ ਗਰਮਾਈ ਹੋਈ ਆ, ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਫਲੋਰੀਡਾ ਇੱਕ ਰੈੱਡ ਸਟੇਟ ਆ, ਰਿਪਬਲਿਕਨ, ਕੈਲੀਫੋਰਨੀਆ ਇੱਕ ਬਲੂ ਸਟੇਟ ਆ, ਡੈਮੋਕ੍ਰੈਟ।
ਜੀ। ਹੂੰ
ਦੋ ਹਜ਼ਾਰ ਛੱਬੀ ਚ ਜਿਹੜੇ ਹੁੰਦੇ ਨੇ ਇਲੈਕਸ਼ਨ ਹੋਣੇ ਨੇ, ਜਿਹਨਾਂ ਨੂੰ ਮਿਡ ਟਰਮਸ ਕਹਿੰਦੇ ਨੇ, ਜਿਹਦੇ ਵਿੱਚ ਜਿਹੜੀ ਪਾਰਲੀਮੈਂਟ ਆ, ਸਮਝੋ ਨਾ, ਹਾਊਸ ਆਫ ਰਿਪਰੈਜ਼ੈਂਟੇਟਿਵਸ, ਉਹਦੇ ਨੁਮਾਇੰਦੇ ਚੁਣੇ ਜਾਣਗੇ ਅਤੇ ਜਿਹੜੇ ਸੈਨੇਟ ਨੇ ਉਹਦੇ ਕਈ ਨੁਮਾਇੰਦੇ ਚੁਣੇ ਜਾਣਗੇ।
ਸੋ ਸਾਰੀ ਪਾਰਟੀਆਂ ਦੀ ਕੋਸ਼ਿਸ਼ ਇਹ ਹੈ ਕਿ ਕਿਵੇਂ ਅਸੀਂ ਆਪਣੇ ਉਹ ਵਰਗ ਨੂੰ ਉਕਸਾਈਏ ਜਾਂ ਉਹਨਾਂ ਨੂੰ ਪ੍ਰਭਾਵਿਤ ਕਰੀਏ ਕਿ ਉਹ ਸਾਡੀ ਸਹਾਇਤਾ ਕਰਨ ਕਿ ਅਸੀਂ ਬਹੁਤ ਵੱਡੇ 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 ਵਧੀਆ ਵਧੀਆ ਕੰਮ ਕਰ ਰਹੇ ਹਾਂ। ਤੇ ਉਹਦੇ ਵਿੱਚ ਇੱਕ ਆਪਣੇ ਪੰਜਾਬੀ ਮੂਲ ਦਾ ਨੌਜਵਾਨ, ਇਹਨਾਂ ਨੇ ਇੱਕ ਮਿਸਾਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਮੀਗ੍ਰੈਂਟਸ ਆ ਰਹੇ ਨੇ, ਨੁਕਸਾਨ ਕਰ ਰਹੇ ਨੇ, ਇਹਨਾਂ ਨੂੰ ਅਸੀਂ ਛੱਡਾਂਗੇ ਨਹੀਂ, ਇਹਨਾਂ ਨੂੰ ਅਸੀਂ ਆਉਣ ਨਹੀਂ ਦੇਵਾਂਗੇ। ਜਦ ਹਕੀਕਤ ਇਸ ਤੇ ਜਿਹੜੇ ਤੱਥ ਨੇ ਉਹ ਇਹ ਤੋਂ ਕੋਹ ਕੋਹ ਦੂਰ ਨੇ।
ਹੂੰ
ਬਾਰਾਂ ਤਰੀਕ ਨੂੰ ਭਾਜੀ ਇਹ ਹਾਦਸਾ ਹੁੰਦਾ ਹੈ, ਤਿੰਨ ਜਾਣਿਆਂ ਦੀਆਂ ਜਾਨਾਂ ਜਾਂਦੀਆਂ ਨੇ।
ਜੀ ਜੀ
ਮੀਡੀਆ ਦੇ ਉੱਪਰ ਇਹ ਦਿਖਾਇਆ ਜਾਂਦਾ ਕਿ ਜਿਹੜੇ ਤਿੰਨ ਜਾਣੇ ਨੇ ਉਹ ਇੱਕ ਪਰਿਵਾਰ ਦੇ ਇੱਕ ਪਰਿਵਾਰ ਦੇ ਮੈਂਬਰ ਨੇ ਅਤੇ ਉਹ ਗੋਰੇ ਮੂਲ ਦੇ ਹੈਗੇ ਨੇ ਜਿਹੜੇ ਵਿਅਕਤੀ ਨੇ। ਹੁਣ ਭਾਜੀ ਤਕਰੀਬਨ ਢਾਈ ਹਫ਼ਤੇ ਬਾਅਦ ਇਹ ਪਤਾ ਲੱਗਦਾ ਹੈ ਕਿ ਉਹ ਨਹੀਂ ਇੱਕ ਪਰਿਵਾਰ ਦੇ ਜੀ ਨਹੀਂ ਅਤੇ ਉਹ ਹੇਟੀ ਦੇ ਵਸਿੰਦੇ ਸਨ।
ਜੀ।
ਹੁਣ ਹੇਟੀ ਦੇ ਵਸਿੰਦੇ ਤਾਂ ਬੜੇ ਪੱਕੇ ਰੰਗ ਦੇ ਹੁੰਦੇ ਨੇ। ਸੋ ਤੁਸੀਂ ਇਹ ਦੇਖੋ ਕਿ ਬਿਰਤਾਂਤ ਕਿਵੇਂ ਸਿਰਜਿਆ ਜਾ ਰਿਹਾ ਹੈ। ਅੱਛਾ, ਜਿਹੜੇ ਤਿੰਨ ਜੀ ਗੁਜ਼ਰਦੇ ਨੇ, ਉਹਨਾਂ ਦੀ ਦੋ ਜਿਹੜੇ ਮ੍ਰਿਤਕ ਦੇਹ ਨੇ, ਸਤਾਈ ਤਰੀਕ ਨੂੰ ਪਰਿਵਾਰ ਉਹਨਾਂ ਨੂੰ ਸਵੀਕਾਰ ਕਰਦਾ ਆ, ਉਹਨਾਂ ਨੂੰ ਕਲੇਮ ਕਰਦਾ ਆ। ਪੰਦਰਾਂ ਦਿਨ ਬਾਅਦ ਭਾਈ ਜੀ ਤੀਜਾ ਤੀਜੀ ਜਿਹੜੀ ਮ੍ਰਿਤਕ ਦੇਹ ਆ ਹਜੇ ਤੱਕ ਵੀ ਕਲੇਮ ਨਹੀਂ ਕੀਤੀ ਗਈ। ਅਸੀਂ ਸਗੋਂ ਫਲੋਰੀਡਾ ਖੁਦ ਗਏ ਸੀਗੇ, ਮੈਨੂੰ ਜਾਣ ਦਾ ਮੌਕਾ ਮਿਲਿਆ। ਅਸੀਂ ਉੱਥੇ ਅਰਦਾਸ ਬੇਨਤੀ ਕੀਤੀ। ਅਸੀਂ ਮੀਡੀਆ ਨੂੰ ਇਹ ਸਪਸ਼ਟ ਲਫ਼ਜ਼ਾਂ ਵਿੱਚ ਕਿਹਾ ਕਿ ਜੇ ਪਰਿਵਾਰ ਦੇ ਨਾਲ ਤੁਸੀਂ ਸੰਪਰਕ ਕਰਾ ਸਕਦੇ ਹੋ, ਕਰਾਓ। ਅਤੇ ਅਸੀਂ ਇਹ ਵੀ ਬੇਨਤੀ ਕੀਤੀ ਕਿ ਅਸੀਂ ਆਪਣੇ ਜ਼ਿੰਮੇਵਾਰੀ ਦੇ ਤੌਰ ਤੇ ਜਿਹੜੇ ਪਰਿਵਾਰ ਦੇ ਖਰਚੇ ਨੇ ਫਿਊਨਰਲ ਦੇ, ਅੰਤਿਮ ਸੰਸਕਾਰ ਦੇ, ਉਹ ਅਸੀਂ ਚੱਕਣਾ ਚਾਹਾਂਗੇ, ਅਸੀਂ ਸਹਾਇਤਾ ਕਰਨਾ ਚਾਹਾਂਗੇ।
ਜੀ,
ਅਸੀਂ ਗੱਲੀ ਬਾਤੀ ਨਹੀਂ, ਥੌਟਸ ਐਂਡ ਪ੍ਰੇਅਰਸ ਨਹੀਂ ਇੱਥੇ ਕਰ ਰਹੇ, ਜਿਵੇਂ ਆਮ ਤੌਰ ਤੇ ਸਿਆਸਤਦਾਨ ਇੱਥੇ ਕੋਈ ਸਕੂਲ ਵਿੱਚ ਗੋਲੀ ਚੱਲੇ, ਕੰਮ ਤੇ ਚੱਲੇ, ਕੋਈ ਵੀ ਹਾਦਸੇ ਹੋਣ, ਉਹ ਬੜੀ ਬੜੇ ਸੌਖੇ ਤਰੀਕੇ ਨਾਲ ਲਾਹ ਦਿੰਦੇ ਨੇ ਆਪਣੇ ਵੱਲੋਂ, ਕਹਿੰਦੇ ਜੀ ਸਾਡੇ ਜ਼ਿਹਨ ਵਿੱਚ ਜੀ ਉਹਨਾਂ ਦੇ ਬੜਾ ਦੁੱਖ ਦਰਦ ਆ ਤੇ ਅਸੀਂ ਜੀ ਉਹਨਾਂ ਦੀ ਅਰਦਾਸ ਕਰਦੇ। ਅਸੀਂ ਕਿਹਾ ਸਿੱਖਾਂ ਲਈ ਤਾਂ ਉਹ ਕਰਨਾ ਹੀ ਕਰਨਾ, ਪਰ ਅਸੀਂ ਅਮਲੀ ਜਾਮਾ ਪਹਿਨਾਉਂਦੇ ਹੁੰਦੇ ਹਾਂ, ਅਸੀਂ ਗੱਲਾਂ ਦਾ ਘੜਾ ਮੱਲ ਖਿਲਾਉਂਦੇ।
ਹੂੰ ਬਿਲਕੁਲ ਜੀ।
ਸੋ ਅਸੀਂ ਨਾਲ ਦੀ ਨਾਲ ਜਿਹੜੀ ਸੇਂਟ ਲੂਸੀ ਕਾਉਂਟੀ ਜੇਲ੍ਹ ਆ, ਜਿੱਥੇ ਹਰਜਿੰਦਰ ਸਿੰਘ ਜੀ ਨਜ਼ਰਬੰਦ ਨੇ, ਉਹਨਾਂ ਦੇ ਜਿਹੜੇ ਸੁਰੱਖਿਆ ਅਧਿਕਾਰੀ ਉਹਨਾਂ ਨਾਲ ਗੱਲ ਕੀਤੀ ਆ ਕਿ ਜਦ ਜੇ ਤੁਹਾਡੀ ਪਰਿਵਾਰ ਨਾਲ ਕਿਸੇ ਵੀ ਤਰੀਕੇ ਨਾਲ ਸਾਂਝ ਪੈਂਦੀ ਹੋਵੇ, ਗੱਲਬਾਤ ਹੁੰਦੀ ਹੋਵੇ, ਸਾਡੀ ਜਾਣਕਾਰੀ ਦਿਓ, ਅਸੀਂ ਆਪਣੇ ਵੱਲੋਂ ਉਹਨਾਂ ਦੀ ਸਹਾਇਤਾ ਕਰਨਾ ਚਾਹੁੰਦੇ।
ਠੀਕ ਹੈ ਜੀ।
ਜਿੱਥੇ ਭਾਜੀ ਮੌਕਾ ਵਾਰਦਾਤ ਆ ਉੱਥੇ ਅਸੀਂ ਗਏ, ਉੱਥੇ ਅਸੀਂ ਤਿੰਨ ਗੁਲਦਸਤੇ ਰੱਖ ਕੇ ਆਏ ਹਾਂ। ਜਿਵੇਂ ਆਮ ਤੌਰ ਤੇ ਇੱਥੇ ਅਮਰੀਕਾ 'ਚ ਹੁੰਦਾ ਹੈ ਕਿ ਜਿੱਥੇ ਵੀ ਕੋਈ ਅਜਿਹਾ ਹਾਦਸਾ ਹੁੰਦਾ, ਉਹਨਾਂ ਦੀ ਯਾਦ ਵਿੱਚ ਜਿਵੇਂ ਸ਼ਰਧਾ ਦੇ ਫੁੱਲ ਤੁਸੀਂ ਕਹਿੰਦੇ ਅਸਲ ਭੇਟ ਕਰਕੇ ਆਏ ਹਾਂ।
ਹੂੰ ਹੂੰ
ਅਸੀਂ ਭਾਜੀ ਜਿਹੜਾ ਹੈਗਾ ਅਹ ਜਿੱਥੇ ਸਰੀਰ ਰੱਖੇ ਜਾਂਦੇ ਜਾਂ ਗੁਜ਼ਰਦੇ ਨੇ ਨਾ ਜੀ, ਮਤਲਬ ਉਹ ਉਹਨੂੰ ਕਹਿੰਦੇ ਨੇ ਜਿਹੜਾ ਹੁੰਦਾ ਮੈਡੀਕਲ ਐਗਜ਼ਾਮਿਨਰ
ਜੀ,
ਅਸੀਂ ਮੈਡੀਕਲ ਐਗਜ਼ਾਮਿਨਰ ਦੇ ਦਫ਼ਤਰ ਤੇ ਗਏ, ਉਹ ਬੰਦ ਸੀਗੇ। ਅਸੀਂ ਉਹਨਾਂ ਦੇ ਦਰਵਾਜ਼ੇ ਤੇ ਪਰਚਾ ਲਾ ਕੇ ਆਏ ਆ, ਜਿਹਦੇ ਉੱਪਰ ਮੈਂ ਖੁਦ ਆਪਣੀ ਆਪਣੀ ਸਾਰੀ ਜਾਣਕਾਰੀ ਦੇ ਕੇ ਹਟੇ, ਲਿਖਤੀ ਵਿੱਚ ਕਿਹਾ ਕਿ ਅਸੀਂ ਸਹਾਇਤਾ ਕਰਨਾ ਚਾਹੁੰਦੇ ਹਾਂ, ਖਾਸ ਤੌਰ ਤੇ ਜਿਹੜੇ ਪਰਿਵਾਰ ਜਿਹੜੇ ਗੁਜ਼ਰ ਗਏ ਨੇ ਉਹਨਾਂ ਦੇ ਨਾਲ ਵੀ ਸੰਪਰਕ ਜੇ ਸਾਡਾ ਕਰਾ ਦਿਓ, ਜਾਂ ਜਿਹੜਾ ਹਜੇ ਸਰੀਰ ਕਲੇਮ ਨਹੀਂ ਕੀਤਾ ਉਹਨੂੰ ਇਹ ਨਾ ਹੋਵੇ ਕਿ ਤੁਸੀਂ ਦੇਖਦੇ ਰਹੋ ਕਿ ਉਹਨੂੰ ਕਿੱਦਾਂ ਅੰਤਿਮ ਸੰਸਕਾਰ ਕੀਤਾ ਜਾਵੇਗਾ, ਸਿੱਖ ਕੌਮ ਉਹਦੀ ਜ਼ਿੰਮੇਵਾਰੀ ਚੱਕੇ।
ਜੀ ਜੀ।
ਸੋ ਅਸੀਂ ਅਸੀਂ ਜੀ ਬਿਲਕੁਲ ਸਪਸ਼ਟ ਤੌਰ ਤੇ ਵਿੱਚ ਅਸੀਂ ਅਮਰੀਕਨ ਮੀਡੀਆ ਨੂੰ ਵੀ ਦੱਸਿਆ ਆ ਕਿ ਸਾਡੀ ਸੋਚ ਕੀ ਹੈ। ਜਿਹੜੀ ਭਾਜੀ ਮੈਂ ਅਸੀਂ ਗੱਲ ਕਰ ਰਹੇ ਹਾਂ, ਕੌਮ ਸਿਰ ਕਟਵਾਉਣ ਨੂੰ ਨਹੀਂ ਕਦੇ ਘਬਰਾਈ।
ਠੀਕ ਠੀਕ ਹੈ, ਪਰ ਭਾਜੀ ਇੱਥੇ ਇੱਕ ਸਵਾਲ ਇਹ ਵੀ ਜ਼ਰੂਰ ਖੜਾ ਹੋ ਜਾਂਦਾ ਹੈ ਗੁਰਵਿੰਦਰ ਸਿੰਘ ਜੀ, ਸਵਾਲ ਇਹ ਹੈ ਕਿ ਤੁਸੀਂ ਆਖਿਆ ਕਿ ਇਸ ਨੌਜਵਾਨ ਨੂੰ, ਟਰੱਕ ਡਰਾਈਵਰ ਨੂੰ ਅੰਗਰੇਜ਼ੀ ਆਉਂਦੀ ਸੀ, ਪਹਿਲਾਂ ਇੱਕ ਵੀਡੀਓ ਵੀ ਇਸ ਦੀ ਵਾਇਰਲ ਜਿਹੜੀ ਹੈ ਉਹ ਹੋਈ ਹੈ, ਪਰ ਜਿਹੜਾ ਹੁਣ ਇੱਥੋਂ ਦੇ ਅਟਾਰਨੀ ਜਨਰਲ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ, ਟਰੱਕਿੰਗ ਕੰਪਨੀ ਨੂੰ ਵੀ ਸੰਮਨ ਜਾਰੀ ਕੀਤਾ ਗਿਆ, ਜਵਾਬ ਜਿਹੜਾ ਮੰਗਿਆ ਗਿਆ ਉਹਨਾਂ ਤੋਂ ਕਿ ਇਹ ਸਾਈਨ ਬੋਰਡ ਨਹੀਂ ਪੜ੍ਹ ਪਾਉਂਦਾ ਸੀ, ਸੜਕਾਂ ਦੇ ਉੱਤੇ ਜਿਹੜੇ ਸਾਈਨ ਬੋਰਡ ਹੈਗੇ ਨੇ ਉਹ ਵੀ ਨਹੀਂ ਪੜ੍ਹ ਪਾਉਂਦਾ ਸੀਗਾ, ਇਹਦੀ ਅੰਗਰੇਜ਼ੀ ਕਾਫੀ ਜ਼ਿਆਦਾ ਕਮਜ਼ੋਰ ਸੀਗੀ, ਫਿਰ ਇਹ ਗੱਲਾਂ ਨਿਕਲ ਕੇ ਕਿੱਥੋਂ ਸਾਹਮਣੇ ਆ ਰਹੀਆਂ ਨੇ?
ਉਹ ਮਤਲਬ ਜੀ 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 ਭਾਈ ਇਹੀ ਤਾਂ ਗੱਲ ਆ, ਦੇਖੋ ਜੇ ਉਹਨੂੰ ਅੰਗਰੇਜ਼ੀ ਨਾ ਆਉਂਦੀ ਫਿਰ ਉਹ ਸੀਪੀਐਲ ਕਿਵੇਂ ਲੈ ਲੈਂਦਾ?
ਹੂੰ ਹੂੰ
ਤੇ ਉਹ ਕਿਹੜਾ ਪਹਿਲੇ ਦਿਨ ਟਰੱਕ ਚਲਾ ਰਿਹਾ ਸੀਗਾ? ਜੇ ਉਹਨੂੰ ਅੰਗਰੇਜ਼ੀ ਨਾ ਆਉਂਦੀ ਫਿਰ ਜਿਹੜੇ ਨਿਊ ਮੈਕਸੀਕੋ ਦਾ ਜਿਹੜਾ ਸਿਪਾਹੀ ਆ ਜਿਹਨੇ ਚਲਾਨ ਕੱਟਿਆ, ਉਹ ਫਿਰ ਕਿਉਂ, ਉਹ ਕਿਹੜਾ ਰਿਸ਼ਤੇਦਾਰ ਸੀ ਉਹਦਾ?
ਨਹੀਂ, ਉਹੀ ਤਾਂ ਸਵਾਲ ਹੈ ਕਿ ਇਹ ਚੀਜ਼ਾਂ ਭਾਜੀ ਆਪਣੇ ਪੰਜਾਬ ਵਿੱਚ ਤਾਂ ਇੱਥੇ ਚੱਲ ਜਾਂਦੀਆਂ ਸੀਗੀਆਂ ਕਿ ਬਾਈ ਚਾਂਸ ਜੇ ਬੰਦਾ ਹਾਲੇ ਡਰਾਈਵਰੀ 'ਚ ਕੱਚਾ ਤਾਂ ਵੀ ਪੈਸੇ ਪੂਸੇ ਦੇ ਕੇ ਆਪਣੇ ਪਹਿਲੇ ਇੱਥੇ ਲਾਇਸੈਂਸ ਬਣਦੇ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਉਹਨੇ ਤਾਂ ਫਿਰ ਇਹ ਕਿਹਾ ਜੀ
ਪਰ ਕੈਨੇਡਾ ਦੇ ਨਿਯਮ ਤਾਂ ਬਹੁਤ, ਅਮਰੀਕਾ ਦੇ ਨਿਯਮ ਤਾਂ ਬਹੁਤ ਸਖਤ ਮੰਨੇ ਜਾਂਦੇ ਨੇ, ਤੇ ਜਦੋਂ ਉੱਥੋਂ ਵੀ ਇਦਾਂ ਦੀਆਂ ਖਬਰਾਂ ਸਾਹਮਣੇ ਆਉਣ ਕਿ ਅਟਾਰਨੀ ਜਨਰਲ ਇਹ ਕਹਿਣ ਕਿ ਦਸਤਾਵੇਜ਼ ਸਾਨੂੰ ਚਾਹੀਦੇ ਨੇ ਕਿ ਕਿਵੇਂ ਇਹਨਾਂ ਨੂੰ ਪਰਮਿਸ਼ਨ ਜਿਹੜੀ ਆ ਉਹ ਮਿਲ ਗਈ ਹੈ, ਤੁਸੀਂ ਦੱਸ ਰਹੇ ਹੋ ਕਿ ਉੱਥੇ ਦੇ ਨਿਯਮ ਬੜੇ ਸਖਤ ਨੇ, ਕਈ ਪੜਾਵਾਂ ਵਿੱਚੋਂ ਲੰਘਣਾ ਪੈਂਦਾ ਹੈ, ਤੇ ਉਸ ਤੋਂ ਬਾਅਦ ਵੀ ਇਦਾਂ ਦੇ ਜਦੋਂ ਸਵਾਲ ਉੱਠਦੇ ਨੇ ਫਿਰ ਇਹ ਕਨਫਿਊਜ਼ਨ ਕਿਉਂ ਕ੍ਰੀਏਟ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ ਭਾਜੀ ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਤੇ ਮੈਂ ਵੀ ਤੁਹਾਨੂੰ ਬੇਨਤੀ ਕੀਤੀ ਕਿ ਮੀਡੀਆ ਦੇ ਵਿੱਚ ਤਾਂ ਜਿਹੜੇ ਵਿਅਕਤੀ ਗੁਜ਼ਰੇ ਨੇ ਉਹ ਤਾਂ ਗੋਰੇ ਮੂੰਹ ਦੇ ਦਿਖਾਈ ਜਾ ਰਹੇ ਸੀ, ਉਹ ਦਿਖਾਇਆ ਜਾ ਰਿਹਾ ਸੀ ਉਹ ਪਰਿਵਾਰ ਦੇ ਨੇ।
ਹੂੰ ਹੂੰ
ਹੁਣ ਜੋ ਸੱਚ ਮੈਂ ਤੁਹਾਨੂੰ ਬਿਆਨ ਕਰਕੇ ਨਹੀਂ, ਉਹ ਤਾਂ ਕੋਹ ਕੋਹ ਦੂਰ ਆ। ਸੋ ਗੱਲ ਕਈ ਵਾਰ ਇਹ ਹੁੰਦੀ ਹੈ ਭਾਜੀ, ਜਿਹੜੇ ਸਿਆਸਤਦਾਨ ਨੇ, ਤੁਹਾਨੂੰ ਪਤਾ ਜਿਵੇਂ ਤੁਸੀਂ ਗੱਲ ਕੀਤੀ, ਉਹਨੇ ਰੋਟੀ ਸੇਕਣ ਦੀ ਕੋਸ਼ਿਸ਼ ਕਰਨੀ, ਉਹਨਾਂ ਨੇ ਬਿਆਨ ਦੇ ਦੇਣੇ ਨੇ, ਉਹਨਾਂ ਨੇ ਬਿਆਨ ਛੱਡ ਦੇਣੇ ਨੇ, ਮੀਡੀਆ ਨੇ ਬਿਆਨ ਚੱਕ ਲੈਣਾ ਆ, ਤੇ ਜਿਹੜੇ ਦਰਸ਼ਕ ਉਹ ਬਿਆਨਾਂ ਤੇ ਅਮਲ ਕਰਦੇ ਨੇ, ਯਕੀਨ ਕਰਦੇ ਨੇ, ਉਹਨਾਂ ਨੇ ਬੜੇ ਖੁਸ਼ ਹੋ ਜਾਣਾ ਆ, ਉਹਨਾਂ ਨੇ ਚਾਵਲ ਜਾਣਾ ਕਿ ਦੇਖੋ ਜੀ ਤਾਂ
ਜੇ ਸਿਆਸੀ ਰੰਗਤ ਨੂੰ ਆਪਾਂ ਡੂੰਘਾਈ ਨਾਲ ਸਮਝਣ ਦੀ ਕੋਸ਼ਿਸ਼ ਕਰੀਏ, ਅਮਰੀਕੀ ਚੋਣਾਂ ਦੇ ਵਿੱਚ ਟਰੱਕ ਡਰਾਈਵਰ ਹਰਜਿੰਦਰ ਸਿੰਘ ਦਾ ਕੇਸ ਇਹ ਸਿਆਸੀ ਰੰਗਤ ਕਿਵੇਂ ਲੈ ਗਿਆ, ਕਿਹੜੀ ਸਟੇਟ ਨੂੰ ਇਸ ਕੇਸ ਨਾਲ ਕੀ ਕੁਝ ਫਾਇਦਾ ਹੁੰਦਾ ਹੈ, ਇਹ ਵੀ ਸਵਾਲ ਜ਼ਰੂਰ ਬਣਦਾ ਇੱਥੇ।
ਜੀ ਭਾਜੀ ਦੇਖੋ, ਮੈਂ ਤੁਹਾਨੂੰ ਇਹ ਅੰਕੜੇ ਦੇਣਾ ਚਾਹੁੰਦਾ ਹਾਂ। National Highway Traffic Safety Administration ਅੰਕੜੇ ਕੱਢਦੀ ਹੁੰਦੀ ਹਰ ਸਾਲ। ਦੋ ਹਜ਼ਾਰ ਤੇਈ ਵਿੱਚ ਭਾਜੀ ਚਾਲੀ ਹਜ਼ਾਰ ਨੌ ਸੌ ਇੱਕ ਵਿਅਕਤੀ ਸੜਕ ਹਾਦਸਿਆਂ ਦੇ ਵਿੱਚ ਗੁਜ਼ਰਦੇ ਨੇ, ਚਾਲੀ ਹਜ਼ਾਰ ਨੌ ਸੌ ਇੱਕ।
ਹੂੰ
ਦੋ ਹਜ਼ਾਰ ਚੌਵੀ ਚ ਉਨਤਾਲੀ ਹਜ਼ਾਰ ਤਿੰਨ ਸੌ ਪੰਤਾਲੀ ਗੁਜ਼ਰਦੇ ਨੇ। ਹੁਣ ਮੈਂ ਅੰਕੜੇ ਆਪਣੇ ਆਪ ਨਹੀਂ ਬਣਾ ਰਿਹਾ, ਇਹ ਜਿਹੜੇ ਅਮਰੀਕਾ ਦਾ National Highway Traffic Safety Administration ਦੇ ਅੰਕੜੇ ਨੇ, ਤੁਸੀਂ ਬਕਾਇਦਾ ਤੌਰ ਤੇ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਲੈ ਸਕਦੇ ਹੋ।
ਹੂੰ ਹੂੰ ਜੀ ਜੀ
ਮੈਂ ਇਹ ਕਿਉਂ ਕਹਿ ਰਿਹਾ, ਹੁਣ ਜਦ ਚਾਲੀ ਹਜ਼ਾਰ ਦੇ ਲਗਭਗ ਵਿਅਕਤੀ ਗੁਜ਼ਰਦੇ ਨੇ ਸੜਕ ਹਾਦਸਿਆਂ ਦੇ ਵਿੱਚ, ਹੁਣ ਤੁਸੀਂ ਮੈਨੂੰ ਦੱਸੋ ਕਿੰਨੇ ਜਿਹੜੀ ਕੇਸ ਨੇ ਮੀਡੀਆ ਵਿੱਚ ਪ੍ਰਭਾਵਿਤ ਹੁੰਦੇ ਨੇ, ਪ੍ਰਚਲਿਤ ਹੁੰਦੇ ਨੇ, ਕਿੰਨਿਆਂ ਦੇ ਕੇਸ ਸੈਨੇਟਰ, ਗਵਰਨਰ ਉਹਨਾਂ ਦੇ ਖੁਦ ਆਪਣੇ ਹੱਥੀਂ ਲੈਣ ਦੀ ਕੋਸ਼ਿਸ਼ ਕਰਦੇ ਨੇ, ਕਿੰਨੇ ਕੇਸ ਨੇ ਜਿਹੜੇ ਅਟਾਰਨੀ ਜਨਰਲ ਜਾਂ ਜਿਹੜਾ ਲੈਫਟੀਨੈਂਟ ਗਵਰਨਰ ਆ ਉਹ ਆਪਣਾ ਸੂਬਾ ਛੱਡ ਕੇ ਪੂਰੇ ਮੁਲਕ ਨੂੰ ਮਤਲਬ ਬਾਹਰ ਕੱਢ ਕੇ ਫਲੋਰੀਡਾ ਤੋਂ ਕੈਲੀਫੋਰਨੀਆ ਜਾ ਕੇ ਉਹ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਵਾਪਸ ਲਿਆਉਂਦਾ ਹੈ। ਤੇ ਮੈਂ ਉਂਗਲਾਂ 'ਚ ਗਿਣ ਕੇ ਤੁਹਾਨੂੰ ਦੱਸ ਸਕਦਾ ਜ਼ੀਰੋ।
ਹੂੰ
ਉਹ ਕੇਸ ਕੋਈ ਇਹੋ ਜਿਹਾ ਨਹੀਂ ਹੈਗਾ ਜਿਹੜਾ ਅਸੀਂ ਦੇਖਿਆ ਕਿ ਗਵਰਨਰ ਖੁਦ ਮਤਲਬ ਇੰਨਾ ਚਾਹਵਾਨ ਹੋਵੇ ਕਿ ਕਿਸੇ ਸੜਕ ਹਾਦਸੇ ਵਿੱਚ ਜੋ ਵਿਅਕਤੀ ਸ਼ਾਮਲ ਹੋਇਆ ਹੋਵੇ, ਹੈ ਨਾ ਜੀ, ਜਾਂ ਜਿਹਨੂੰ ਗੁਨਾਹਗਾਰ ਠਹਿਰਾਇਆ ਹੋਵੇ, ਕਿ ਉਹ ਆਪਣੇ ਉਹਦਾ ਕੇਸ ਇੰਨਾ ਉਹਨੂੰ ਮਹੱਤਵਪੂਰਨ ਲੱਗੇ ਕਿ ਯਾਰ ਮੈਨੂੰ ਆਪ ਲਾ ਮੈਂ ਆਪ ਇਹਦੇ ਤੇ ਇਹਦੇ ਪੈਰਵਾਈ ਕਰਨੀ ਆ, ਅਤੇ ਜਿਹੜਾ ਮੇਰਾ ਅਟਾਰਨੀ ਜਨਰਲ ਸਟੇਟ ਦਾ ਜਿਹੜੇ ਵੱਡੇ ਵੱਡੇ ਕੇਸ ਨਾਲ ਡੀਲ ਕਰਦਾ ਹੈ, ਵੱਡੇ ਵੱਡੇ ਜਿਹੜੇ ਘਪਲੇ ਕਰਦੇ ਨੇ, ਵੱਡੇ ਵੱਡੇ ਜਿਹੜੇ ਆਤੰਕ ਫੈਲਾਉਂਦੇ ਨੇ, ਉਹ ਜਿਹੇ ਬੰਦਿਆਂ ਨਾਲ ਡੀਲ ਕਰਦੇ ਨੇ ਕਿ ਯਾਰ ਇੱਕ ਸੜਕ ਹਾਦਸੇ ਦੇ ਵਿੱਚ ਉਹ ਆਪਣਾ ਸਮਾਂ ਖਰਾਬ ਕਰੇ।
ਜੀ,
ਪਰ ਇਹ ਹੋ ਰਿਹਾ ਆ ਕਿਉਂਕਿ ਉਹਨਾਂ ਨੇ ਆਪਣੇ ਵੋਟ ਲੈਣੇ ਨੇ, ਉਹਨਾਂ ਦੀ ਜਿਹੜੀ ਬੇਸ ਆ, ਜਿਹਦੇ ਉਹਨਾਂ ਨੇ ਬੰਦੇ ਉਹਨਾਂ ਦੀ ਵੋਟ ਪਾਉਂਦੇ ਨੇ, ਜਿਵੇਂ ਉਹਨਾਂ ਨੇ ਇਹ ਦਿਖਾਉਣਾ ਹੈ ਕਿ ਦੇਖੋ ਅਸੀਂ ਇਮੀਗ੍ਰੈਂਟ ਦੀ ਨੱਥ ਪਾਉਂਦੇ ਹਾਂ, ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਦੇ, ਅਸੀਂ ਇਹਨੂੰ ਤੱਕ ਸਖਤ ਤੋਂ ਸਖਤ ਸਜ਼ਾ ਦੇਵਾਂਗੇ। ਜਦ ਕਿ ਉਹ ਤੋਂ ਪਹਿਲਾਂ ਵੀ ਅਮਨ ਭਾਈ, ਉਹ ਤੋਂ ਬਾਅਦ ਵੀ ਸੈਂਕੜੇ ਹਾਦਸੇ ਹੋ ਚੁੱਕੇ ਨੇ, ਸੈਂਕੜੇ ਹਾਦਸੇ ਇਹੋ ਜਿਹੇ ਜਿਹਦੇ ਵਿੱਚ ਬੱਸ ਡਰਾਈਵਰ ਸ਼ਾਮਲ ਸਨ, ਜਿਨ੍ਹਾਂ ਵਿੱਚ ਬੱਚੇ ਗੁਜ਼ਰੇ ਨੇ, ਇਹੋ ਜਿਹੇ ਵਿੱਚ ਜਿਨ੍ਹਾਂ ਵਿੱਚ ਰੇਲ ਗੱਡੀ ਦੇ ਵਿੱਚ ਗੱਡੀ ਬੱਚੀਆਂ ਬੱਚੀ ਆ।
ਹੂੰ
ਇਹੋ ਜਿਹਾ ਭਾਈ ਹਾਦਸਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕੈਂਸਸ ਵਿੱਚ ਸੀਗਾ, ਜਿਹਦਾ ਵਿੱਚ ਜਿਹਦੇ ਵਿੱਚ ਇੱਕ ਗੋਰੇ ਮੂਲ ਦੇ ਡਰਾਈਵਰ ਨੇ ਇੱਕ ਜੋ ਮੁਸਲਮਾਨ ਵਿਅਕਤੀ ਆ ਉਹਦੇ ਉੱਪਰ ਉਹਨੇ ਟਰੱਕ ਲੰਘਾ ਦਿੱਤਾ।
ਜੀ ਜੀ
ਹਾਂਜੀ, ਉਹਨੇ ਟਰੱਕ ਦੇ ਨਾਲ ਉਹ ਵਿਅਕਤੀ ਨੂੰ ਮਾਰਿਆ ਜਾਣ ਬੁੱਝ ਕੇ, ਸੋਚ ਸਮਝ ਕੇ। ਕੋਈ ਹਾਦਸਾ ਨਹੀਂ ਸੀਗਾ ਸੜਕ ਹਾਦਸਾ ਕਿ ਅਚਨਚੇਤ ਹੋ ਗਿਆ ਹੋਵੇ। ਸੋ ਉਹਦੇ ਬਾਰੇ ਸਾਨੂੰ ਮੀਡੀਆ 'ਚ ਕਿੰਨਾ ਪਤਾ ਲੱਗਿਆ ਆ। ਸੋ ਸਾਨੂੰ ਸਾਫ਼ ਇਹ ਦੱਸਦਾ ਆ ਕਿ ਇਹ ਹਰਜਿੰਦਰ ਸਿੰਘ ਸਿਰਫ ਇੱਕ ਬਲੀ ਦੇ ਬੱਕਰੇ ਦੀ ਤੌਰ ਤੇ ਇਹ ਵਰਤਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਹੋ ਜਿਹੀ ਚੀਜ਼ ਤਾਂ ਭਾਜੀ ਅਸੀਂ ਘਰ ਤੋਂ ਬਾਹਰ ਜਾਈਏ ਤੇ ਬੰਦਾ ਕੋਈ ਡਿੱਗ ਜਾਵੇ ਜਾਂ ਮਤਲਬ ਸਾਡੇ ਤੋਂ ਮਤਲਬ ਕਿ ਅਸੀਂ ਸਟੋਰ ਤੇ ਜਾਣ ਦੀ ਕੋਸ਼ਿਸ਼ ਕਰੀਏ, ਸਾਡੀ ਗੱਡੀ ਮਤਲਬ ਕਿਸੇ ਖੰਭੇ 'ਚ ਵੱਜ ਪਏ, ਸੌ ਚੀਜ਼ਾਂ ਹੁੰਦੀਆਂ ਨੇ, ਹੈ ਨਾ ਜੀ, ਤੁਸੀਂ ਆਪਣੀ ਜ਼ਿੰਦਗੀ ਬਤੀਤ ਕਰਦੇ ਹੋ ਜਿਹੜੀ ਅਚਨਚੇਤ ਵੀ ਹੋ ਜਾਂਦੀਆਂ ਨੇ, ਫਿਰ ਉਹਦੇ ਨਾਲ ਮੇਰੇ ਵਰਗੇ ਪ੍ਰਭਾਵਿਤ ਹੋ ਸਕਦੇ ਨੇ, ਜਿਹੜੇ ਮੇਰੇ ਵਾਂਗੂ ਲੱਗਦੇ ਨੇ ਉਹ ਵੀ ਪ੍ਰਭਾਵਿਤ ਹੋ ਸਕਦੇ ਨੇ।
ਹੂੰ ਹੂੰ
ਤਾਂ ਸਾਨੂੰ ਬੜਾ ਚੁਕੰਨਾ ਹੋਣਾ ਪੈਣਾ ਹੈ, ਸਾਨੂੰ ਇਹ ਬਿਰਤਾਂਤ ਨੂੰ ਤੋੜਨਾ ਪੈਣਾ ਹੈ, ਫਿਰ ਸਾਨੂੰ ਸਖਤ ਤੋਂ ਸਖਤ ਪੈਰਵਾਈ ਕਰਨੀ ਪੈਣੀ।
ਜੀ ਬਿਲਕੁਲ।
ਗੁਰਿੰਦਰ ਜੀ, ਇਸ ਮਾਮਲੇ ਵਿੱਚ ਇੱਕ ਸਾਥੀ ਇਹਨਾਂ ਦਾ ਹੋਰ ਵੀ ਹਿਰਾਸਤ ਵਿੱਚ ਲਿਆ ਗਿਆ ਸੀਗਾ, ਉਸ ਨੂੰ ਲੈ ਕੇ ਕੀ ਕੋਈ ਜਾਣਕਾਰੀ ਹੈ? ਉਸ ਨੂੰ ਛੱਡ ਦਿੱਤਾ ਗਿਆ ਜਾਂ ਹਾਲੇ ਉਸ ਨੂੰ ਵੀ ਡਿਟੈਂਸ਼ਨ ਸੈਂਟਰ 'ਚ ਰੱਖਿਆ ਗਿਆ?
ਸੋ ਭਾਈ ਉਹਨਾਂ ਨੂੰ ਵੀ ਪੁੱਛਗਿੱਛ ਲਈ ਮਤਲਬ ਕਹਿ ਸਕਦੇ ਹੋ ਸੁਰੱਖਿਆ ਵਿੱਚ ਲੈਣ ਦੀ ਮਤਲਬ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਉਹ ਆਪਣੇ ਆਪ ਨੂੰ ਸਗੋਂ ਜਿਹੜੇ ਦੋਨੋਂ ਨੇ ਇਹਨਾਂ ਨੇ ਆਪਣੇ ਆਪ ਨੂੰ ਆਤਮ ਸਮਰਪਣ ਕੀਤਾ ਆ, ਕੋਈ ਭਗੌੜੇ ਨਹੀਂ ਹੋਏ, ਕੋਈ ਭੱਜੇ ਨਹੀਂ ਉੱਥੋਂ।
ਹੂੰ ਹੂੰ
ਤੇ ਮਤਲਬ ਇਹ ਕਿ ਜੋ ਮਤਲਬ ਫੈਲਾਈ ਗਈ ਹੈ ਗੱਲ ਕਿ ਜਾਂ ਮਤਲਬ ਕਿਹਾ ਜਾ ਰਿਹਾ ਕਿ ਇਹ ਨੱਠ ਗਏ ਉੱਥੋਂ, ਕਿਉਂਕਿ ਭਾਈ ਆਮ ਤੌਰ ਤੇ ਤੁਹਾਨੂੰ ਦੱਸ ਦਿੰਦਾ ਜਿੱਥੇ ਸੜਕ ਹਾਦਸੇ ਹੁੰਦੇ ਨੇ ਨਾ, ਤਾਂ ਫਿਰ ਉਹਨੂੰ ਸੜਕ ਹਾਦਸਾ ਹੀ ਸਮਝਿਆ ਜਾਂਦਾ ਆ। ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਜਿਹੜੇ ਪੁਲਿਸ ਵਾਲੇ ਨੇ ਉੱਥੇ ਮੌਕੇ ਵਾਰਦਾਤ ਤੇ ਪਹੁੰਚਦੇ ਨੇ, ਰਿਪੋਰਟ ਲੈਂਦੇ ਨੇ, ਤੇ ਜਿਹੜੇ ਉੱਥੇ ਫਰਜ਼ ਕਰੋ ਵਿਅਕਤੀ ਹੁੰਦੇ ਉਹਨਾਂ ਨੂੰ ਛੱਡ ਦਿੰਦੇ ਨੇ, ਜਾਂ ਉਹਨਾਂ ਨੂੰ ਉਸ ਵੇਲੇ ਜੇ ਉਹਨੂੰ ਲੱਗਦਾ ਕਿ ਫਰਜ਼ ਕਰੋ ਬੰਦੇ ਨੇ ਸ਼ਰਾਬ ਪੀਤੀ ਆ, ਨਸ਼ਾ ਕੀਤਾ ਆ, ਹੈ ਨਾ ਜੀ, ਜਾਂ ਮਤਲਬ ਉਹਨੇ ਜਾਣ ਬੁੱਝ ਕੇ ਕੋਈ ਇਹੋ ਜਿਹਾ ਅੰਜਾਮ ਦਿੱਤਾ ਹੈ ਜਿਹਦੇ ਵਿੱਚ ਉਹ ਗੁਨਹਗਾਰ ਆ, ਤਾਂ ਫਿਰ ਉਹਨੂੰ ਉਸ ਵੇਲੇ ਫੜ ਲੈਂਦੇ ਨੇ।
ਹੂੰ ਹੂੰ
ਸੋ ਪੁਲਿਸ ਵਾਲੇ ਤਾਂ ਉੱਥੇ ਸੀਗੇ, ਪੁਲਿਸ ਵਾਲੇ ਨੇ ਸਵਾਲ ਬਾਅਦ ਜਵਾਬ ਕੀਤੇ, ਪੁਲਿਸ ਵਾਲੇ ਨੇ ਖੁਦ ਹਰਜਿੰਦਰ ਸਿੰਘ ਨੂੰ ਜਦ ਨਹੀਂ ਫੜਿਆ ਤਾਂ ਉਹ ਭਗੌੜਾ ਕਿਵੇਂ ਹੋਵੇ?
ਹੂੰ
ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਜਿਹੜੇ ਅੰਕੜੇ ਨੇ, ਇਹ ਜਿਹੜੇ ਤੱਥ ਨੇ, ਇਹ ਜਿਹੜੇ ਸਬੂਤ ਨੇ, ਅਸੀਂ ਪੇਸ਼ ਕਰਨੇ ਨੇ, ਕਿਉਂਕਿ ਦੇਖੋ ਪਹਿਲਾਂ ਹਰਜਿੰਦਰ ਸਿੰਘ ਕੋਲ ਪਬਲਿਕ ਡਿਫੈਂਡਰ ਸੀ, ਤੇ ਅਮਨ ਭਾਜੀ ਪਬਲਿਕ ਡਿਫੈਂਡਰ ਹਰ ਵਿਅਕਤੀ ਨੂੰ ਮਿਲਦਾ ਹੈ ਜਿਹੜਾ ਖੁਦ ਆਪਣੇ ਕੇਸ ਨਾ ਲੜ ਸਕੇ, ਫਰਜ਼ ਕਰੋ ਜਿਹੜਾ ਗਰੀਬ ਹੋਵੇ, ਜਿਹਦੇ ਕੋਲ ਕੋਈ ਚਾਰਾ ਨਾ ਹੋਵੇ।
ਜੀ ਜੀ।
ਪਰ ਅਸੀਂ ਕੀ ਕੀਤਾ ਕਿ ਕੁਝ ਕੁ ਦਿਨਾਂ 'ਚ ਅਸੀਂ ਪਰਿਵਾਰ ਸਾਂਝ ਪਾਈ, ਉਹਨਾਂ ਦਾ ਬ੍ਰਦਰ ਤੇਜਿੰਦਰ ਸਿੰਘ, ਹਨਾ ਜੀ, ਪਿੰਡ ਰਟੌਲ ਦੇ ਰਹਿਣ ਵਾਲੇ, ਉਹਨਾਂ ਦੇ ਰਿਸ਼ਤੇਦਾਰ ਚਾਚੇ, ਜਿਵੇਂ ਚਾਚਾ ਜੀ ਜਿਹੜੇ ਸਿਆਟਲ ਰਹਿੰਦੇ ਆ ਪਰਿਵਾਰ ਚੋਂ, ਉਹਨਾਂ ਦੇ ਭਰਾਵਾਂ ਵਾਂਗੂ ਜਿਹੜਾ ਹੈਗਾ ਆ ਦੋਸਤ ਜਿਹੜੇ ਕੈਲੀਫੋਰਨੀਆ 'ਚ ਰਹਿੰਦੇ ਨੇ, ਆਪਣੇ ਕਾਰਟਰਾਈਟ ਨਿਊ ਜਰਸੀ ਰਹਿੰਦੇ ਨੇ, ਸਾਰੇ ਦਾ ਸਾਂਝ ਪਾ ਕੇ ਅਸੀਂ ਇਹ ਨਤੀਜੇ ਤੇ ਪਹੁੰਚੇ ਹਾਂ ਕਿ ਅਸੀਂ ਇਹ ਗੱਲ ਹੁਣ ਸਾਡੀ ਦਸਤਾਰ ਤੇ ਆ ਗਈ ਆ, ਸਾਡੀ ਪਹਿਚਾਣ ਤੇ ਆ ਗਈ ਆ, ਸਾਡੀ ਕੌਮ ਤੇ ਆ ਗਈ ਆ, ਤੇ ਅਸੀਂ ਇਕੱਲੇ ਹਰਜਿੰਦਰ ਸਿੰਘ ਦਾ ਕੇਸ ਨਾ ਸਮਝੀਏ, ਅਸੀਂ ਇਹਨੂੰ ਉਸ ਤੋਂ ਅੱਗੇ ਲਿਜਾ ਕੇ ਜਿਹੜਾ ਸਾਡੇ ਸਾਰਿਆਂ ਦੇ ਖਿਲਾਫ ਇਹ ਨਿਸ਼ਾਨਾ ਦਾਗਿਆ ਜਾ ਰਿਹਾ ਹੈ ਉਹਦਾ ਅਸੀਂ ਡਟ ਕੇ ਸਾਹਮਣਾ ਕਰੀਏ ਤੇ ਸਾਥ ਦਈਏ।
ਹੂੰ ਹੂੰ ਜੀ ਆ ਬਿਲਕੁਲ, ਕਿਉਂਕਿ ਜਦੋਂ ਅਸੀਂ ਪੰਜਾਬ ਵਿੱਚ ਬੈਠ ਕੇ ਹਰਜਿੰਦਰ ਬਾਰੇ ਖਬਰਾਂ ਸੁਣਦੇ ਹਾਂ ਤਾਂ ਇੱਕ ਵਾਰ ਸਾਨੂੰ ਵੀ ਬੜੀ ਚਿੰਤਾ ਹੋ ਜਾਂਦੀ ਹੈ ਉੱਥੇ, ਕਿਉਂਕਿ ਹਰਜਿੰਦਰ ਕਮਾਈ ਕਰਨ ਦੇ ਲਈ, ਮਿਹਨਤ ਕਰਨ ਦੇ ਲਈ ਉੱਥੇ ਗਿਆ ਸੀ ਤਾਂ ਜੋ ਉੱਥੇ ਜਾ ਕੇ ਸੈਟਲ ਹੋ ਸਕੇ, ਜ਼ਿੰਦਗੀ ਅੱਗੇ ਵਧਾ ਸਕੇ।
ਜੀ
ਕੋਈ ਹਾਦਸਾ ਕਰਨ ਦੇ ਲਈ ਉਹ ਗਿਆ ਨਹੀਂ, ਨਾ ਉੱਥੇ ਬੰਦੇ ਮਾਰਨ ਦੇ ਲਈ ਗਿਆ ਸੀ। ਪਰ ਘਟਨਾ ਘਟੀ ਹੈ, ਤਿੰਨ ਲੋਕ ਮਾਰੇ ਗਏ ਨੇ, ਉਹਨਾਂ ਨਾਲ ਵੀ ਆਪਣੀ ਹਮਦਰਦੀ ਜ਼ਰੂਰ ਹੈ। ਪੀੜਤ ਪਰਿਵਾਰ ਜਿਨ੍ਹਾਂ ਦੇ ਬੰਦੇ ਆਪਣੇ ਜਾਂਦੇ ਨੇ ਤਾਂ ਦਰਦ ਤਾਂ ਉਹਨਾਂ ਦਾ ਵੀ ਬਹੁਤ ਵੱਡਾ ਹੁੰਦਾ ਹੈ।
ਬਿਲਕੁਲ
ਜਿਹੜਾ ਉਹਨਾਂ ਦਾ ਦਰਦ ਹੈਗਾ, ਉਸ ਪਰਿਵਾਰ ਦੇ ਨਾਲ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਦੱਸ ਰਹੇ ਹੋ ਕਿ ਪੁਲਿਸ ਡਿਪਾਰਟਮੈਂਟ ਦੇ ਜ਼ਰੀਏ ਵੀ ਜਿੱਥੇ ਮ੍ਰਿਤਕ ਦੇਹਾਂ ਰੱਖੀਆਂ ਨੇ ਉੱਥੇ ਵੀ ਜਾ ਕੇ ਤੁਸੀਂ ਆਏ ਹੋ। ਉਸ ਪਰਿਵਾਰ ਦੇ ਵੱਲੋਂ ਕੋਈ ਹੁਣ ਤੱਕ ਅੱਗੋਂ ਕੋਈ ਕਦਮ ਵਧਾਇਆ ਗਿਆ, ਕੋਈ ਗੱਲਬਾਤ ਅੱਗੇ ਤੁਰ ਰਹੀ ਹੈ?
ਜੀ।
ਸੋ ਸਾਡੇ ਭਾਈ ਫਿਲਹਾਲ ਨਹੀਂ, ਪਰ ਅਸੀਂ ਮੀਡੀਆ ਦੇ ਰਾਹੀਂ ਦੁਬਾਰਾ ਦੱਸਿਆ ਸੀਗਾ। ਸੋ ਦੇਖੋ, ਇਹ ਵੈਸਟ ਪਾਮ ਬੀਚ ਕਾਉਂਟੀ ਇੱਕ ਇਲਾਕਾ ਪੈਂਦਾ ਹੈ ਜਿੱਥੇ ਇਹ ਹਾਦਸਾ ਹੋਇਆ। ਸੋ ਉਹਦੇ ਜਿਹੜਾ ਸਾਰਾ ਮੀਡੀਆ ਆਧਾਰ ਹੈ, ਉਹਨੂੰ ਅਸੀਂ ਆਪਣੀ ਪ੍ਰੈਸ ਰਿਲੀਜ਼ ਵੀ ਭੇਜੀ ਆ, ਚਾਹੇ ਉਹ ਰੇਡੀਓ ਹੋਵੇ, ਟੀਵੀ ਹੋਵੇ, ਪ੍ਰਿੰਟ, ਉਹਨਾਂ ਨੂੰ ਅਸੀਂ ਆਪਣੇ ਵੀਡੀਓਜ਼ ਵੀ ਭੇਜੇ ਨੇ ਤੇ ਅਸੀਂ ਖੁਦ ਉੱਥੇ ਜਾ ਕੇ ਜਦ ਇੰਟਰਵਿਊ ਵੀ ਹੋਈ ਸੀ।
ਹੂੰ
ਸੋ ਅਸੀਂ ਬਕਾਇਦਾ ਤੌਰ ਤੇ ਹਰ ਇੱਕ ਜ਼ਰੀਏ ਦੇ ਰਾਹੀਂ ਅਸੀਂ ਕੋਸ਼ਿਸ਼ ਕਰ ਰਹੇ ਕਿ ਪਰਿਵਾਰ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਸਾਂਝ ਪਾਈ ਜਾਵੇ। ਅਸੀਂ ਗਏ ਹੀ ਉਸ ਲਈ ਸੀਗੇ। ਦੇਖੋ, ਜਦ ਅਸੀਂ ਗਏ ਆ ਉੱਥੇ, ਸਿਆਟਲ ਤੋਂ ਆਪ ਆਪਣੇ ਸਿੰਘ ਆਉਂਦੇ ਨੇ, ਕੈਲੀਫੋਰਨੀਆ ਤੋਂ ਆਉਂਦੇ ਨੇ, ਕੈਨੇਡਾ ਤੋਂ ਆਉਂਦੇ ਨੇ, ਯੂਰਪ ਤੋਂ ਆਉਂਦੇ ਨੇ। ਸੋ ਅਸੀਂ ਭਾਈ ਹਰਜਿੰਦਰ ਸਿੰਘ ਸਾਡਾ ਰਿਸ਼ਤੇਦਾਰ ਥੋੜ੍ਹਾ ਲੱਗਦਾ, ਪਰ ਸਾਨੂੰ ਇਹ ਮਹਿਸੂਸ ਆ ਕਿ ਇਹ ਜਿਹੜਾ ਨੌਜਵਾਨ ਹੈ, ਇਹਨੇ ਚਲੋ ਜੇ ਗਲਤੀ ਕੀਤੀ ਆ ਉਹਨੂੰ ਬਣਦੀ ਸਜ਼ਾ ਮਿਲੇ, ਪਰ ਉਹਨੂੰ ਸਿਆਸੀ ਰੋਟੀਆਂ ਸੇਕਣ ਲਈ ਉਹਨੂੰ ਇੱਕ ਮਿਸਾਲ ਨਾ ਬਣਾਈ ਜਾਵੇ।
ਹੂੰ ਬਿਲਕੁਲ ਸਹੀ ਗੱਲ ਤੁਹਾਡੀ। ਇਸ ਮਾਮਲੇ ਦੇ ਵਿੱਚ ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਕਿ ਸਿਆਸੀ ਰੰਗਤ ਤੇ ਕੇਸ ਲੈਂਦਾ ਪਿਆ, ਤੇ ਇਦਾਂ ਦੇ ਜਦੋਂ ਕੇਸ ਸਿਆਸੀ ਰੰਗਤ ਲੈ ਜਾਂਦੇ ਨੇ ਤਾਂ ਫਿਰ ਇਹਨਾਂ ਕੇਸਾਂ 'ਚ ਡਰ ਵੀ ਬਣ ਜਾਂਦਾ ਕਿਤੇ ਸਖਤ ਸਜ਼ਾ ਨਾ ਹੋ ਜਾਵੇ, ਕਿਤੇ ਇਸ ਮਸਲੇ ਦੇ ਵਿੱਚ ਜਿਹੜੀ ਉਸ ਤੋਂ ਹਾਦਸਾ ਹੋਇਆ ਉਸ ਨੂੰ ਗੁਨਾਹ ਹੀ ਨਾ ਜਿਹੜਾ ਬਹੁਤ ਵੱਡਾ ਮੰਨ ਲਿੱਤਾ ਜਾਵੇ। ਤੁਸੀਂ ਦੱਸ ਰਹੇ ਹੋ ਕਿ ਪੀੜਤ ਪਰਿਵਾਰ ਦੇ ਵੱਲੋਂ ਹਾਲ ਤੱਕ ਫਿਲਹਾਲ ਕੋਈ ਅਗਲਾ ਕਦਮ ਜਿਹੜਾ ਨਹੀਂ ਵਧਾਇਆ ਗਿਆ। ਜਿਹੜੀ ਆਪਣੀ ਕਮਿਊਨਿਟੀ ਹੈਗੀ ਹੈ, ਕਮਿਊਨਿਟੀ ਦੇ ਵੱਲੋਂ ਇੱਥੇ ਸਾਡੇ ਕੋਲ ਖਬਰਾਂ ਆਉਂਦੀਆਂ ਨੇ ਕਿ ਫੰਡ ਰੇਜ਼ਿੰਗ ਕਈਆਂ ਨੇ ਸ਼ੁਰੂ ਕੀਤੀ ਹੋਈ ਸੀ, ਹਰਜਿੰਦਰ ਸਿੰਘ ਦੇ ਨਾਮ ਦੇ ਉੱਤੇ ਫੰਡ ਵੀ ਇਕੱਠੇ ਕੀਤੇ ਜਾ ਰਹੇ ਸੀਗੇ, ਕਈ ਆਨਲਾਈਨ ਜਿਹੜੀਆਂ ਨੇ ਉਹ ਪਟੀਸ਼ਨ ਜਿਹੜੀ ਪਾਈ ਸੀ ਉਸ ਉੱਤੇ ਦਸਤਖਤ ਵੀ ਕੀਤੇ ਜਾ ਰਹੇ ਸੀਗੇ। ਬਾਅਦ ਵਿੱਚ ਖਬਰਾਂ ਆਉਂਦੀਆਂ ਨੇ ਕਿ ਇਦਾਂ ਦੇ ਇਹ ਖਬਰਾਂ ਫੇਕ ਸੀਗੀਆਂ।
ਜੀ।
ਇਸ ਇਹਨਾਂ ਖਬਰਾਂ ਦਾ ਸੱਚ ਕੀ ਕੁਝ ਹੈ?
ਸੋ ਭਾਜੀ ਦੇਖੋ, ਅਸੀਂ ਵੀ ਪਰਿਵਾਰ ਨਾਲ ਇਹ ਗੱਲ ਕੀਤੀ ਸੀਗੀ, ਤਾਂ ਇੱਕ ਪਰਿਵਾਰ ਵੱਲੋਂ ਸ਼ੁਰੂ ਕੀਤਾ ਹੋਇਆ ਫੰਡਰੇਜ਼ਰ ਉਹ ਯੂਨਾਈਟਿਡ ਸਿੱਖਸ ਨੂੰ ਦੇ ਜ਼ਰੀਏ ਉਹਨਾਂ ਨੇ ਕੀਤਾ ਆ। ਸੋ ਤੁਸੀਂ ਸਾਡੀ ਫੇਸਬੁੱਕ ਤੇ ਜਾ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਕਿ ਉਹ ਪਰਿਵਾਰ ਨੇ ਸ਼ੁਰੂ ਕੀਤਾ ਆ, ਪਰਿਵਾਰ ਨੇ ਨਿਯੁਕਤ ਕੀਤਾ ਹੈ ਕਿ ਜਿਹੜੀ ਇਹ ਮਾਇਆ ਇਕੱਠੀ ਹੋਵੇਗੀ ਤੇ ਇਹ ਕੇਸ ਦੇ ਵਿੱਚ ਵਰਤੀ ਜਾਵੇਗੀ ਤੇ ਇਹ ਯੂਨਾਈਟਿਡ ਸਿੱਖਸ ਦੇ ਜ਼ਰੀਏ ਵਰਤੀ ਜਾਵੇਗੀ। ਕਿਉਂਕਿ ਦੇਖੋ ਭਾਈ, ਅਸੀਂ ਵਕੀਲ ਕੀਤਾ ਆ ਕਿ ਆਪਣੇ ਫਲੋਰੀਡਾ ਵਿੱਚ, ਕਿਉਂਕਿ ਜਿਹੜੇ ਸੂਬੇ 'ਚ ਗੱਲ ਹੁੰਦੀ ਆ, ਅੰਜਾਮ ਫਰਜ਼ ਕਰੋ ਉੱਥੇ ਦਿੱਤਾ ਜਾਂਦਾ ਹੈ, ਤਾਂ ਉਹ ਉੱਥੇ ਦੇ ਲੋਕਲ ਵਕੀਲ ਕਰਨੇ ਪੈਂਦੇ ਨੇ, ਕਿਉਂਕਿ ਉਹਨਾਂ ਨੇ ਦਿਨ ਬ ਦਿਨ ਰੋਜ਼ਾਨਾ ਗੱਲਬਾਤ ਕਰਨੀ ਹੈ ਤੇ ਪੈਰਵਾਈ ਕਰਨੀ।
ਜੀ ਜੀ
ਸਾਡੇ ਜਿਹੜੇ ਸਾਡੇ ਜਿਹੜੇ ਵਕੀਲ ਨੇ, ਜਿਵੇਂ ਚੀਫ ਲੀਗਲ ਆਫੀਸਰ ਅਸੀਂ ਕਹਿ ਦਈਏ, ਵਾਂਡਾ ਸਾਂਚੇ ਦੇ ਆ, ਉਹਨਾਂ ਦੇ ਨਾਲ ਉਹ ਭੈਣਾਂ ਆਪਣੀ ਜਸਪ੍ਰੀਤ ਕੌਰ, ਟੀਜੀ ਕੌਰ, ਨਾਲ ਨਾਲ ਟੀਜੇ ਬੈਂਸ, ਜਿਨ੍ਹਾਂ ਦਾ ਲਾਅ ਫਰਮ ਤੋਂ ਅੱਠ ਵਕੀਲ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਕਹਿ ਲਓ ਭਾਜੀ ਘੱਟ ਤੋਂ ਘੱਟ ਸੌ ਸਾਲ ਤੋਂ ਵੱਧ ਤਜਰਬਾ ਸਾਡੇ ਵਕੀਲ ਜਿਹੜੀ ਵਕੀਲਾਂ ਦੀ ਉਹਨਾਂ ਕੋਲ ਹੈਗਾ ਆ। ਤੇ ਨਾਲੇ ਮੈਂ ਇਹ ਵੀ ਕਹਿਣਾ ਚਾਹਾਂਗਾ ਉਹ ਭਾਜੀ ਕਿ ਦੇਖੋ, ਅਫਸੋਸ ਦੀ ਗੱਲ ਵੀ ਆ ਤੇ ਕਈ ਵਾਰ ਸੋਸ਼ਲ ਮੀਡੀਆ ਚੰਗਿਆਈ ਵੀ ਹੁੰਦੀ ਹੈ।
ਹੂੰ
ਅਫਸੋਸ ਇਹ ਆ ਕਿ ਜਿਹੜਾ ਵੀ ਬੰਦਾ ਘਰੇ ਬੈਠਾ ਵਕੀਲ ਬਣ ਜਾਂਦਾ ਹੈ, ਜਿਹਦੇ ਕੋਲ ਫੋਨ ਹੁੰਦਾ, ਉਹ ਮਤਲਬ ਪੱਤਰਕਾਰ ਵੀ ਬਣ ਜਾਂਦਾ ਆ, ਉਹ ਫਿਰ ਮਤਲਬ ਇਨਵੈਸਟੀਗੇਟਰ ਵੀ ਬਣ ਜਾਂਦਾ ਹੈ।
ਹੂੰ
ਪਰ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਕਹਿ ਰਹੇ ਨੇ ਕਿ ਯਾਰ ਅਸੀਂ ਵਕੀਲ ਤਿਆਰ ਕੀਤੇ ਨੇ, ਜਾਂ ਯਾਰ ਅਸੀਂ ਮਾਇਆ ਤਿਆਰ ਕੀਤੀ ਹੈ, ਯਾਰ ਅਸੀਂ ਇਹ ਕਰਨਾ ਚਾਹੁੰਦੇ ਹਾਂ, ਅਸੀਂ ਬੇਨਤੀ ਕਰਦੇ ਹਾਂ ਕੇਸ ਤਾਂ ਹਜੇ ਸ਼ੁਰੂ ਹੋਣਾ, ਜਿਵੇਂ ਭਾਈ ਪੰਜਾਬ 'ਚ ਹੜ੍ਹ ਆਏ ਨੇ, ਜਦ ਅਸਲ ਕੰਮ ਉਦੋਂ ਸ਼ੁਰੂ ਹੋਣਾ ਜਦ ਪਾਣੀ ਚਲਿਆ ਗਿਆ।
ਹੂੰ
ਸਾਡੀਆਂ ਟੀਮਾਂ ਲੱਗੀਆਂ ਨੇ ਗੁਰਦਾਸਪੁਰ ਵਿੱਚ, ਆਪਣੇ ਡੇਰਾ ਬਾਬਾ ਨਾਨਕ, ਫਿਰੋਜ਼ਪੁਰ ਦੇ ਵਿੱਚ। ਅਸੀਂ ਦੋ ਹਜ਼ਾਰ ਤੇਈ 'ਚ ਵੀ ਸੀਗੇ, ਕਿਸਾਨੀ ਮੋਰਚੇ ਵਿੱਚ ਵੀ ਸੀਗੇ। ਸਾਨੂੰ ਪਤਾ ਜਦ ਸ਼ੁਰੂਆਤ ਕੰਮ ਦੀ ਹੁੰਦੀ ਹੈ ਤੇ ਅਸਲ ਵਿੱਚ ਕੰਮ ਕਦੋਂ ਸ਼ੁਰੂ ਹੁੰਦਾ।
ਹੂੰ
ਇਹਦੇ ਵਿੱਚ ਤਾਂ ਹਜੇ ਹਰਜਿੰਦਰ ਸਿੰਘ ਦੀ ਪੇਸ਼ੀ ਹੋਈ ਹੈ, ਕੇਸ ਤਾਂ ਹਜੇ ਚੱਲਣਾ ਹੈ।
ਕੇਸ ਤਾਂ ਚੱਲਣਾ ਹੈ ਜੀ।
ਸੋ ਜਿਹੜੇ ਵਿਅਕਤੀ ਅਸਲ ਵਿੱਚ ਸਹਾਇਤਾ ਕਰਨਾ ਚਾਹੁੰਦੇ ਨੇ, ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਤਾਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਹੂਲਤਾਂ ਆਉਣ, ਵੱਧ ਤੋਂ ਵੱਧ ਸਹਾਇਤਾ ਹੋਵੇ, ਪਰ ਜਿਹੜੀ ਫੰਡਰੇਜ਼ਿੰਗ, ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਜਿਹੜੇ ਸੁਣ ਰਹੇ ਨੇ ਕਿ ਇੱਕ ਜ਼ਰੀਆ ਜੇ ਤੁਸੀਂ ਫੰਡਰੇਜ਼ਿੰਗ ਕਰਨਾ ਚਾਹੁੰਦੇ ਹੋ, ਜੋ ਪਰਿਵਾਰ ਵੱਲੋਂ ਨਿਯੁਕਤ ਕੀਤਾ ਗਿਆ ਹੈ ਯੂਨਾਈਟਿਡ ਸਿੱਖਸ ਦੇ ਜ਼ਰੀਏ, ਸਾਡੀ ਵੈਬਸਾਈਟ ਤੇ ਤੁਸੀਂ ਦੇਖ ਸਕਦੇ ਹੋ, ਸਾਡੀ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪਰ ਪਲੀਜ਼ ਮੇਰੇ ਵੱਲੋਂ ਬੇਨਤੀ ਆ, ਇਹ ਨਹੀਂ ਕਿ ਕੋਈ ਜਿਹੜਾ ਮਰਜ਼ੀ ਮੂੰਹ ਮੂੰਹ ਚੱਕ ਕੇ ਸੋਸ਼ਲ ਸ਼ੁਰੂ ਕਰ ਦੇਵੇ, ਦੋ ਤਿੰਨ ਲਫ਼ਜ਼ ਉਹਦੇ ਤੇ ਲਿਖ ਦੇ ਤੇ ਤੁਸੀਂ ਤੇ ਤੁਸੀਂ ਹਫੜੋ ਦਫੜੀ ਵਿੱਚ ਉਹਨੂੰ ਸ਼ੇਅਰ ਕਰ ਦਿਓ।
ਹੂੰ
ਸਾਨੂੰ ਪੜਤਾਲ ਵੀ ਕਰਨੀ ਪਵੇਗੀ, ਸਾਨੂੰ ਖੋਜ ਵੀ ਕਰਨੀ ਪਵੇਗੀ ਕਿ ਸਹੀ ਮਾਇਨੇ ਜੇ ਅਸੀਂ ਸਹਾਇਤਾ ਕਰਨਾ ਚਾਹੁੰਦੇ ਹਾਂ ਤਾਂ ਸਹੀ ਮਾਇਨੇ ਉਹ ਹੋਵੇ ਵੀ। ਅਸਲ ਵਿੱਚ ਜਿਹੜੇ ਗਰੀਬ ਦਾ ਮੂੰਹ ਆ, ਉਹ ਗੁਰੂ ਦੀ ਗੋਲਕ ਆ। ਇਹ ਨਾ ਹੋਵੇ ਕਿ ਅਸੀਂ ਗੋਲਕ ਵਿੱਚ ਪੈਸੇ ਪਾਈ ਜਾਈਏ ਤੇ ਜਿਹੜਾ ਮੂੰਹ ਆ ਗਰੀਬ ਦਾ ਨਾ ਹੋਵੇ, ਉਹ ਉਹਦਾ ਹੀ ਹੋਵੇ ਜਿਹਦੇ ਕੋਲ ਪਹਿਲਾਂ ਹੀ ਮਤਲਬ ਢਿੱਡ ਭਰਿਆ ਹੋਵੇ ਜੇ, ਹੈ ਨਾ।
ਹੂੰ
ਸੋ ਇਹ ਮੇਰੇ ਵੱਲੋਂ ਬੇਨਤੀ ਆ ਇਹ ਨੇ ਕਿ ਪਲੀਜ਼, ਅਸੀਂ ਕਈ ਵਾਰ ਬੜੇ ਭਾਵੁਕ ਹੋ ਜਾਂਦੇ ਹਾਂ। ਦੇਖੋ, ਅਸੀਂ ਸ਼ਰਧਾ ਵਾਲੇ ਹੈਗੇ, ਅਸੀਂ ਪੰਜਾਬੀ ਕੌਮ, ਸਾਡੇ ਅਸੀਂ ਰੂਹ ਵਾਲੇ ਹੈਗੇ ਹਾਂ, ਦਿਲਦਾਰ ਹਾਂ। ਸੋ ਅਸੀਂ ਕਈ ਵਾਰ ਬੜੇ ਕਾਹਲੇ ਹੋ ਜਾਂਦੇ ਹਾਂ। ਸੋ ਮੇਰੇ ਵੱਲੋਂ ਪਲੀਜ਼ ਬੇਨਤੀ ਹੈ, ਥੋੜ੍ਹੀ ਜਿਹੀ ਖੋਜ ਕਰਕੇ, ਛਾਣਬੀਣ ਕਰਕੇ, ਇਹ ਜਿਹੜੀ ਜਿਹੜੀ ਚੀਜ਼ ਪਰਿਵਾਰ ਨੇ ਸਹਿਮਤੀ ਦਿੱਤੀ ਹੋਵੇ, ਪਰਿਵਾਰ ਨੇ ਤੁਸੀਂ ਕਹਿ ਸਕਦੇ ਜਿਹਤੇ ਮੋਹਰ ਲਾਈ ਹੋਵੇ, ਉਹਨੂੰ ਅਸੀਂ ਗੱਲ ਅੱਗੇ ਫੈਲਾਈਏ, ਅੱਗੇ ਵਧਾਈਏ। ਵਰਨਾ ਵਰਨਾ ਇਹੀ ਨਤੀਜੇ ਹੁੰਦੇ ਨੇ ਕਿ ਕੋਈ ਕਹੇ ਕਿ ਉਹ ਗਿਆਰਾਂ ਤਰੀਕ ਨੂੰ ਪੰਜਾਬ ਆ ਰਿਹਾ ਆ, ਕੋਈ ਕਹੇ ਕਿ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਆ, ਜੋ ਜਿਹੜੀਆਂ ਗੱਲਾਂ ਕੋ ਕੋ ਸੱਚਾਈ ਤੋਂ ਦੂਰ।
ਠੀਕ ਹੈ ਗੁਰਵਿੰਦਰ ਜੀ, ਸਮਾਂ ਘੱਟ ਹੈ, ਇਹ ਵੀ ਜ਼ਰੂਰ ਸਾਨੂੰ ਸਮਝਾ ਦਿਓ ਕਿ ਇਸ ਮਾਮਲੇ 'ਚ ਇੱਕ ਤਾਂ ਅਗਲੀ ਤਾਰੀਖ ਕਦੋਂ ਹੈ, ਔਰ ਇਸ ਕੇਸ ਦੇ ਵਿੱਚ ਜੇ ਪਰਿਵਾਰ, ਪੀੜਤ ਪਰਿਵਾਰ ਜਿਹੜਾ ਹੈਗਾ ਉਸ ਦੇ ਨਾਲ ਰਾਬਤਾ ਕਾਇਮ ਹੁੰਦਾ ਹੈ, ਉਹ ਵੀ ਮੰਨ ਜਾਂਦਾ ਕੋਈ ਯਾਦਗਾਰ ਉਹਨਾਂ ਬੱਚਿਆਂ ਦੇ ਨਾਮ ਦੇ ਉੱਤੇ ਜਾਂ ਜਿਹੜੇ ਲੋਕ ਮਰੇ ਨੇ ਉਹਨਾਂ ਦੇ ਨਾਮ ਉੱਤੇ ਬਣ ਜੇ ਜਾਂ ਕੋਈ ਹੋਰ ਸਮਾਜ ਸੇਵਾ ਹੋ ਜੇ, ਤਾਂ ਅਜਿਹੇ ਕੇਸਾਂ ਦੇ ਵਿੱਚ ਫਿਰ ਕੀ ਜੋ ਆਪਣਾ ਟਰੱਕ ਡਰਾਈਵਰ ਹੈ ਉਸ ਦੀ ਸਜ਼ਾ ਜਿਹੜੀ ਹੈ ਉਹ ਘੱਟ ਹੋ ਸਕਦੀ ਹੈ?
ਸੋ ਭਾਜੀ ਇਹ ਆ ਕਿ ਹਜੇ ਉਹਨਾਂ ਨੇ ਤਰੀਕ ਪਾਈ ਨਹੀਂ, ਉਮੀਦ ਆ ਕਿ ਸ਼ਾਇਦ ਅਗਲੇ ਹਫ਼ਤੇ ਤੱਕ ਸਾਨੂੰ ਪਤਾ ਲੱਗ ਜੂ ਕਿ ਕਿਹੜੀ ਤਰੀਕ ਪਹਿਲੀ ਪਾਈ ਆ ਉਹਨਾਂ ਨੇ ਸਰਕਾਰ ਨੇ।
ਹੂੰ
ਸੋ ਅਸੀਂ ਵੀ ਸਾਰੇ ਜਿਹੜੇ ਪੁਲਿਸ ਰਿਪੋਰਟ ਨੇ, ਦਸਤਾਵੇਜ਼ ਨੇ, ਉਹ ਇਕੱਠੇ ਕਰ ਰਹੇ ਹਾਂ, ਕਿਉਂਕਿ ਪਹਿਲਾਂ ਇਹ ਸਾਰਾ ਜਿਹੜਾ ਕੇਸ ਸੀਗਾ ਉਹ ਪਬਲਿਕ ਡਿਫੈਂਡਰ ਕੋਲ ਸੀਗਾ, ਪਰ ਪਬਲਿਕ ਡਿਫੈਂਡਰ ਵੀ ਬੜੇ ਸਮਝ ਆਇਆ ਕਿ ਇਹ ਕੇਸ ਵੱਡਾ ਵੱਡਾ ਮਸਲਾ ਬਣ ਗਿਆ, ਕਮਿਊਨਿਟੀ ਦੀ ਗੱਲ ਹੁੰਦੀ ਆ, ਕੋਈ ਗਰੀਬ ਉਹ ਸਹਾਇਤਾ ਕਰ ਰਹੇ ਨੇ ਸਾਡੀ।
ਠੀਕ ਹੈ ਜੀ।
ਜਿਹੜਾ ਭਾਜੀ ਗੱਲ ਇਹ ਆ ਕਿ ਪਰਿਵਾਰ ਦੀ ਪਰਿਵਾਰ ਦੀ ਅਸੀਂ ਤਾਂ ਹੀ ਸਾਂਝ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਇੱਕ ਤਾਂ ਹੁੰਦਾ ਹੀ, ਇੱਕ ਤਾਂ ਹੁੰਦੀ ਹੈ ਲੋਕ ਰਾਏ।
ਹੂੰ
ਲੋਕ ਰਾਏ ਜਦ ਅੱਗੇ ਆਉਂਦੀ ਆ, ਜਦ ਪਰਿਵਾਰ ਕਹਿੰਦਾ ਯਾਰ ਅਸੀਂ ਅੱਗੇ ਨਹੀਂ ਕੁਝ ਕਰਨਾ ਚਾਹ ਰਹੇ ਜਾਂ ਉਹ ਆਪਣੇ ਵਿਚਾਰ ਦੇਣਗੇ। ਦੇਖੋ, ਪਰਿਵਾਰ ਦਾ ਕੇਸ ਲੈ ਕੇ ਆਏ, ਕੇਸ ਸਟੇਟ ਲੈ ਕੇ ਆਈ ਆ, ਤੇ ਜਿਹੜੇ ਹਿਸਾਬ ਨਾਲ ਗਵਰਨਰ, ਜਿਹੜੇ ਹਿਸਾਬ ਨਾਲ ਜਿਵੇਂ ਤੁਸੀਂ ਦੱਸ ਰਹੇ ਹੋ ਅਟਾਰਨੀ ਜਨਰਲ, ਜਿਹੜੇ ਹਿਸਾਬ ਨਾਲ ਲੈਫਟੀਨੈਂਟ ਗਵਰਨਰ ਤੇ ਇਹਦੇ ਪਿੱਛੇ ਪਏ ਨੇ ਹੱਥ ਧੋ ਕੇ। ਸਾਨੂੰ ਨਹੀਂ ਲੱਗਦਾ ਕਿ ਪਰਿਵਾਰ ਜੋ ਮਰਜ਼ੀ ਕਰ ਲਏ, ਪਰਿਵਾਰ ਦੇ ਗੋਡੇ ਵੀ ਟੇਕ ਲਏ ਕਿ ਤੁਸੀਂ ਕੁਛ ਨਾ ਕਰੋ, ਉਹਦਾ ਫਰਕ ਜ਼ਿਆਦਾ ਪੈਣਾ ਹੈ ਉਹਨਾਂ ਤੇ, ਕਿਉਂਕਿ ਉਹਨਾਂ ਨੇ ਆਪਣਾ ਕੇਸ ਖਿੱਚਣ ਦੀ ਕੋਸ਼ਿਸ਼ ਕਰਨੀ ਹੈ।
ਬਿਲਕੁਲ।
ਪਰ ਫਰਕ ਲੋਕਾਂ ਦੇ ਪੈਣਾ ਹੈ, ਫਰਕ ਸਮਾਜ ਤੇ ਪੈਣਾ ਹੈ। ਉਹਨਾਂ ਨੇ ਮਹਿਸੂਸ ਕਰਨਾ ਹੈ ਕਿ ਯਾਰ ਸਿੱਖ ਅਸਲ ਵਿੱਚ ਪਿਆਰੇ ਨੇ ਤੇ ਪੰਜਾਬੀ ਦਰਿਆ ਦਿਲ ਨੇ। ਇਹ ਮਤਲਬ ਜੇ ਕੋਈ ਗਲਤੀ ਵੀ ਹੁੰਦੀ ਹੈ ਜਾਂ ਕੁਝ ਵੀ ਕਰਦੀ ਹੈ, ਆਪਣੀ ਜ਼ਿੰਮੇਵਾਰੀ ਸਾਂਭਦੇ ਨੇ। ਪਰ ਜਿਹੜਾ ਜਿਹੜਾ ਕੇਸ ਵਿੱਚ ਅਸਲ ਮੈਨੇ ਰਹੇਗਾ ਭਾਜੀ, ਉਹ ਹੈਗੇ ਨੇ ਤੱਥ, ਉਹ ਹੈਗੇ ਸਬੂਤ।
ਹੂੰ
ਅੱਛਾ, ਅਸੀਂ ਇੱਕ ਐਕਸੀਡੈਂਟ ਤੁਸੀਂ ਕਹਿ ਸਕਦੇ ਹੋ ਕੰਸਟਰਕਸ਼ਨ ਟੀਮ ਵੀ ਕਰ ਰਹੇ ਹਾਂ ਹਾਇਰ, ਜਿਹੜੀ ਜਿਹੜੀ ਭਾਜੀ ਉਹ ਕਰਨਗੇ ਬਕਾਇਦਾ ਤੌਰ ਤੇ ਪੂਰੇ ਹਰ ਇੱਕ ਬੜੀ ਬਰੀਕੀ ਜਾ ਕੇ ਐਕਸੀਡੈਂਟ ਹਾਦਸਾ ਹੋਇਆ ਕਿਵੇਂ, ਗੱਡੀਆਂ ਕਿੰਨੀਆਂ ਤੇਜ਼ ਜਾ ਰਹੀਆਂ ਸੀ, ਕਿਹੜੀ ਲੇਨ ਵਿੱਚ ਸੀਗੀਆਂ, ਪਹੀਆ ਕਿਹੜਾ ਪਹਿਲਾਂ ਲੱਗਿਆ।
ਹੂੰ
ਤੁਸੀਂ ਅੰਦਾਜ਼ਾ ਲਾਓ ਕਿ ਬੰਦੇ ਉਸ ਵੇਲੇ ਗੱਡੀ 'ਚ ਕਰ ਕੀ ਰਹੇ ਸੀਗੇ, ਉਹਦਾ ਅੰਜਾਮ ਕੀ ਸੀ, ਟਰੱਕ ਕਿਹੜੇ ਟਰੱਕ ਦੇ ਕਿਹੜੇ ਪਾਸਿਓਂ ਲੱਗਿਆ, ਟਰੱਕ ਦੀ ਟਰੱਕ ਦਾ ਮੂੰਹ ਕਿਹੜੇ ਪਾਸੇ ਸੀ। ਤੇ ਬਹੁਤ ਬਰੀਕੀ ਚ ਆ ਕੇ ਸਬੂਤ ਇਕੱਠੇ ਕਰਨੇ ਨੇ ਜਿਹੜੇ ਅਸੀਂ ਪੇਸ਼ ਕਰਾਂਗੇ। ਤੇ ਭਾਈ ਅਸੀਂ ਹਕੀਕੀ ਤੌਰ ਤੇ ਦੇਖੋ
ਇਹ ਵੀ ਵਿਚਾਰਾ ਜਿਹਾ ਹੈਗਾ, ਜਿਹੜੀ ਦੂਜੀ ਗੱਡੀ ਹੈਗੀ ਹੈ ਉਸ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਜ਼ਰੂਰ। ਆਮ ਤੌਰ ਦੇ ਉੱਤੇ ਜਦੋਂ ਬੰਦਾ ਸਾਹਮਣੇ ਗੱਡੀ ਮੋੜ ਰਿਹਾ ਤਾਂ ਬਹੁਤ ਵੱਡਾ ਟਰੱਕ ਹੈ, ਕੋਈ ਛੋਟੀ ਚੀਜ਼ ਨਹੀਂ, ਉਹ ਵੀ ਤਾਂ ਨਜ਼ਰ ਆ ਰਹੀ ਹੁੰਦੀ। ਸਾਹਮਣੇ ਵਾਲੀ ਜਿਹੜੀ ਗੱਡੀ ਸੀ ਉਸ ਬਾਰੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਕਿੰਨੀ ਕੁ ਸਪੀਡ ਸੀ ਉਸ ਗੱਡੀ ਦੀ?
ਭਾਜੀ ਉਸ ਤੋਂ ਪੁਲਿਸ ਰਿਪੋਰਟ ਵਿੱਚ ਹੁੰਦੀਆਂ ਨੇ ਗੱਲਾਂ, ਸੋ ਕਿਸੇ ਕਈ ਗੱਲਾਂ ਅਸੀਂ ਜ਼ਾਹਿਰ ਨਹੀਂ ਕਰ ਸਕਦੇ ਕਿਉਂਕਿ ਸਬੂਤ ਵੀ ਵਰਤਣੀਆਂ ਹੁੰਦੀਆਂ ਨੇ ਹਨਾ ਕਚਹਿਰੀਆਂ ਦੇ ਵਿੱਚ। ਪਰ ਜੋ ਪਰ ਮੈਂ ਤੁਹਾਨੂੰ ਇਹ ਯਕੀਨ ਦਿਲਾ ਸਕਦਾ ਕਿ ਜਿਹੜੀਆਂ ਚੀਜ਼ਾਂ ਦੱਸੀਆਂ ਜਾ ਰਹੀਆਂ ਨੇ, ਜੋ ਚੀਜ਼ ਹਕੀਕੀ ਤੌਰ ਤੇ ਵਾਪਰੀ ਆ, ਉਹਦਾ ਅੰਤਰ ਬਹੁਤ ਆ।
ਹੂੰ ਠੀਕ ਹੈ।
ਤੇ ਨਾਲੇ ਅਸੀਂ ਇਹੀ ਗੱਲ ਕਰਦੇ ਸੀ ਕਿ ਜਿਹੜੀ ਕਿਉਂਕਿ ਕੇਸ ਭਾਈ ਹਜੇ ਅਸੀਂ ਕਹਿ ਸਕਦੇ ਹਾਂ ਕਿ ਪੈਰਵਾਈ ਹਜੇ ਸਾਨੂੰ ਕਰਨੀ ਪੈਣੀ ਆ। ਪੰਜਾਹ ਹਜ਼ਾਰ ਦਾ ਖਰਚਾ ਪਹਿਲਾਂ ਹੀ ਲੱਗ ਗਿਆ, ਪੱਚੀ ਹਜ਼ਾਰ ਦਾ ਅਸੀਂ ਟੈਂਡਰ ਦੇ ਵੀ ਚੁੱਕੇ ਹਾਂ। ਸੋ ਕਹਿਣ ਦਾ ਭਾਵ ਆ ਅਸੀਂ ਸਿਰਫ ਜਲਦੀ ਜਾਂ ਇਕੱਲਾ ਜਵਾਬੀ ਕਲਾਮੀ ਨਹੀਂ ਕਰ ਕਰ ਰਹੇ। ਯੂਨਾਈਟਿਡ ਸਿੱਖ ਪਾਰਟੀ ਇੱਕ ਪੰਜਾਬੀ ਵਿੱਚ ਸਿੱਖਾਂ ਲਈ ਨੌਂ ਇੱਕ ਇੱਕ ਹੈ ਕਿ ਸਿੱਖਾਂ ਨੂੰ ਜ਼ਰੂਰਤ ਪਵੇ, ਪੰਜਾਬੀ ਨੂੰ ਜ਼ਰੂਰਤ ਪਵੇ, ਉਹ ਆਪਣੇ ਆਪਣੇ ਅਕੇਲੇ ਨਾ ਸਮਝਣ, ਤੇ ਤਾਂ ਹੀ ਇਹ ਸੰਸਥਾ ਹੋਂਦ ਵਿੱਚ ਆਈ ਹੈ। ਤੇ ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖੇ, ਤੁਹਾਡੇ ਵਰਗੇ ਵੀਰਾਂ ਦਾ ਸਹਿਯੋਗ ਰਹਿੰਦਾ ਰਹੇ ਕਿ ਅਸੀਂ ਇਹ ਆਸ ਕਰਦੇ ਹਾਂ ਕਿ ਅਸੀਂ ਕੋਈ ਅਕੇਲਾ ਨਾ ਮਹਿਸੂਸ ਕਰੇ, ਕੋਈ ਇਹ ਨਾ ਸੋਚੇ ਕਿ ਯਾਰ ਕੋਈ ਬੋਹੜਦਾ ਨਹੀਂ, ਕੋਈ ਮੇਰੀ ਬਾਂਹ ਨਹੀਂ ਫੜਦਾ।
ਹੂੰ
ਅਸੀਂ ਆਪਣੇ ਵੱਲੋਂ ਹਰ ਹੀਲੇ ਵਸੀਲੇ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਆਪਣੇ ਭਰਾਵਾਂ ਦੀ, ਆਪਣੇ ਭੈਣਾਂ ਦੀ, ਆਪਣੇ ਬਜ਼ੁਰਗਾਂ ਦੀ, ਆਪਣੇ ਬੱਚਿਆਂ ਦੀ ਸਾਰ ਲੈ ਸਕੀਏ।
ਜੀ ਜੀ ਉਮੀਦ ਕਰਦੇ ਹਾਂ ਕਿ ਜਿਸ ਹਿਸਾਬ ਦੇ ਨਾਲ ਤੁਸੀਂ ਇਸ ਕੇਸ ਦੀ ਪੈਰਵਾਈ ਕਰ ਰਹੇ ਹੋ ਤਾਂ ਪੀੜਤ ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਕੇ ਕੁਝ ਉਸ ਪਰਿਵਾਰ ਦੀ ਵੀ ਮਦਦ ਜਿਹੜੀ ਹੈ ਹੋ ਜਾਵੇ, ਤੇ ਨਾਲ ਹੀ ਹਰਜਿੰਦਰ ਸਿੰਘ ਜੋ ਮਿਹਨਤ ਕਰਨ ਦੇ ਲਈ ਇੱਥੋਂ ਗਿਆ ਸੀ, ਵੱਡੇ ਸੁਪਨੇ ਦੇ ਲੈਣ ਦੇ ਲਈ ਉੱਥੇ ਗਿਆ ਸੀ, ਨਾ ਕਿ ਉੱਥੇ ਬੰਦੇ ਮਾਰਨ ਗਿਆ ਸੀ। ਉੱਥੇ ਉਹ ਤਾਂ ਕੁਦਰਤੀ ਐਕਸੀਡੈਂਟ ਜਿਹੜਾ ਅਚਾਨਕ ਹੋ ਗਿਆ, ਉਹ ਆਪਣੇ ਕਿਤੇ ਵੀ ਹੋ ਸਕਦਾ ਐਕਸੀਡੈਂਟ। ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕੁਝ ਅਖੀਰ ਦੇ ਵਿੱਚ ਅਪੀਲ ਕਰਨਾ ਚਾਹੋਗੇ?
ਤੇ ਭਾਈ ਇਹੀ ਬੇਨਤੀ ਹੈ, ਜਿਹੜੇ ਕਹਿ ਰਹੇ ਨੇ ਯਾਰ ਇਹ ਪੜ੍ਹਨਾ ਨਹੀਂ ਆਉਂਦਾ ਜਾਂ ਦੇਖਣਾ ਨਹੀਂ ਆਉਂਦਾ ਜਾਂ ਉਹ ਟਰੱਕ ਹੀ ਰਿਹਾ ਸੀ, ਅਸੀਂ ਹਮੇਸ਼ਾ ਆਪਣੇ ਕਸੂਰ ਥੋੜ੍ਹਾ ਘੱਟ ਕੱਢਿਆ ਕਰੀਏ। ਅਸੀਂ ਹਰ ਚੀਜ਼ ਜਿਹੜੀ ਸੋਸ਼ਲ ਮੀਡੀਆ ਤੇ ਆਉਂਦੀ ਆ ਉਹਨੂੰ ਤਸੱਲੀ ਨਾਲ ਨਾ ਫੈਲਾਇਆ ਕਰੀਏ। ਥੋੜ੍ਹੇ ਜਿਹੇ ਧੀਰਜ ਤੇ ਥੋੜ੍ਹੇ ਜਿਹੇ ਸੰਜਮ ਤਰੀਕੇ ਨਾਲ ਖੋਜ ਕਰਿਆ ਕਰੀਏ। ਤੇ ਮੁੱਕਦੀ ਗੱਲ ਆ, ਅਸੀਂ ਅਰਦਾਸ ਕਰਿਆ ਕਰੀਏ ਕਿ ਵਾਹਿਗੁਰੂ ਆਪਣਾ ਮਿਹਰਾਂ ਭਰਿਆ ਹੱਥ ਰੱਖਣ ਤੇ ਜਿਹੜੀ ਸੱਚਾਈ ਆ ਜਦ ਉਹ ਸਾਹਮਣੇ ਆਓ, ਫਿਰ ਅਸੀਂ ਉਹਦੇ ਤੇ ਆਪਣੇ ਤੱਥ ਜਾਂ ਆਪਣੇ ਬਿਆਨ ਜ਼ਰੂਰ ਦਿਆ ਕਰੀਏ।
ਹੂੰ
ਪਰ ਪਹਿਲਾਂ ਹੀ ਨਾ ਅਸੀਂ ਆਪਣੇ ਬਿਆਨ ਦੇਣ ਲੱਗ ਪਈਏ ਜਾਂ ਪਹਿਲਾਂ ਹੀ ਆਪਣੀ ਸੁਣਵਾਈ ਜਿਹੜੀ ਸੁਣਵਾਈ ਦੇਣ ਲੱਗ ਪਈਏ ਕਿ ਨਹੀਂ ਇਹ ਹੋਇਆ ਇਹ ਹੋਇਆ। ਮੇਰੇ ਵੱਲੋਂ ਬੇਨਤੀ ਆ ਕਿ ਜ਼ਰੂਰ ਜੇ ਤੁਸੀਂ ਇਸ ਕੇਸ ਵਿੱਚ ਸਹਾਇਤਾ ਕਰਨਾ ਚਾਹੁੰਦੇ ਸਾਡੇ ਨਾਲ ਸੰਪਰਕ ਕਰੋ ਜਿਸ ਪੱਖੋਂ ਵੀ।
ਹੂੰ
ਮੇਰੇ ਵੱਲੋਂ ਇਹ ਵੀ ਬੇਨਤੀ ਕਿ ਪੰਜਾਬ ਹੁਣ ਬੜੀ ਔਖੀ ਘੜੀ ਵਿੱਚ ਲੰਘ ਰਿਹਾ ਆ, ਕਿ ਸਾਡੇ ਸਾਰਿਆਂ ਦਾ ਧਿਆਨ ਪੰਜਾਬ ਵੱਲ ਵੀ ਆ ਤੇ ਸਾਡੇ ਸਾਰਿਆਂ ਦਾ ਧਿਆਨ ਪੰਜਾਬੀਆਂ ਵੱਲ ਵੀ ਆ। ਜਿੱਥੇ ਇੱਕ ਪੰਜਾਬੀ ਨੂੰ ਮਤਲਬ ਦੇ ਨਿਸ਼ਾਨੇ ਤੇ ਦਾਗਿਆ ਜਾ ਰਿਹਾ ਆ, ਅਸੀਂ ਉੱਥੇ ਧਿਆਨ ਦੇਈਏ ਤੇ ਅਸੀਂ ਆਪਣੀ ਮਿੱਟੀ ਵੱਲ ਵੀ ਧਿਆਨ ਕਰੀਏ ਕਿ ਅਸੀਂ ਉਹਨੂੰ ਵੀ ਕਿਵੇਂ ਮੁੜ ਸੁਰਜੀਤ ਕਰਨਾ ਹੈ। ਭਾਜੀ ਬਹੁਤ ਬਹੁਤ ਅਸੀਂ ਰਿਣੀ ਹਾਂ ਤੁਹਾਡੇ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਜੀ ਜੀ ਗੁਰਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੀ ਕੀਮਤੀ ਸਮਾਂ ਕੱਢਿਆ, ਧੰਨਵਾਦ ਤੁਹਾਡਾ ਜੀ। ਤਾਂ ਦੱਸ ਦਈਏ ਕਿ ਯੂਨਾਈਟਿਡ ਸਿੱਖ ਦੇ ਡਾਇਰੈਕਟਰ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਇਸ ਮਸਲੇ ਬਾਰੇ ਡੂੰਘਾਈ ਨਾਲ ਜਾਣਕਾਰੀ ਦਿੱਤੀ ਹੈ, ਉਹਨਾਂ ਨੇ ਆਖਿਆ ਹੈ ਕਿ ਇਸ ਕੇਸ ਦੀ ਪੈਰਵਾਈ ਹੁਣ ਯੂਨਾਈਟਿਡ ਸਿੱਖ ਸੰਸਥਾ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇਸ ਕੇਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਬਹੁਤ ਸਾਰੀਆਂ ਅਫਵਾਹ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਭਰੋਸਾ ਜਿਹੜਾ ਉਹ ਨਾ ਕੀਤਾ ਜਾਵੇ। ਜਦੋਂ ਕੋਰਟ ਦੇ ਵਿੱਚ, ਅਦਾਲਤਾਂ ਦੇ ਵਿੱਚ ਕੇਸ ਜਾਂਦਾ ਤੇ ਉੱਥੇ ਹਰੇਕ ਚੀਜ਼ ਜਿਹੜੀ ਹੈ ਉਹ ਡੂੰਘਾਈ ਦੇ ਨਾਲ ਵਿਚਾਰੀ ਜਾਂਦੀ ਹੈ, ਪਰ ਉੱਥੇ ਚੋਣਾਂ ਵੀ ਨੇ ਦੋ ਸੂਬਿਆਂ ਦੀਆਂ, ਇਸ ਕਰਕੇ ਡਰ ਇਹ ਵੀ ਸਤਾ ਰਿਹਾ ਕਿ ਕਿਤੇ ਇਸ ਮਸਲੇ ਦੇ ਵਿੱਚ ਇਹ ਮੁੱਦਾ ਜਿਹੜਾ ਹੈ ਉਹ ਚੁਣਾਵੀ ਰੰਗਤ ਜਿਹੜਾ ਉਹ ਨਾ ਲੈ ਜਾਵੇ। ਇਸ ਕਰਕੇ ਭਾਈਚਾਰਾ ਉੱਥੇ ਆਪਣਾ ਡਟਿਆ ਹੋਇਆ, ਇਸ ਮਸਲੇ ਦੇ ਪੀੜਤ ਪਰਿਵਾਰ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਹੈ। ਦੂਜੇ ਪਾਸੇ ਹਰਜਿੰਦਰ ਸਿੰਘ ਮਸਲੇ ਦੇ ਵਿੱਚ ਜੇ ਉਸ ਦੀ ਜਿਹੜੀ ਜਿੰਨੀ ਵੀ ਮਦਦ ਹੋ ਸਕਦੀ ਹੈ ਉਹ ਵੀ ਕਰਨ ਦੀ ਕੋਸ਼ਿਸ਼ ਜਿਹੜਾ ਉਹ ਭਾਈਚਾਰਾ ਕਰ ਰਿਹਾ ਹੈ। ਉਮੀਦ ਕਰਦੇ ਹਾਂ ਕਿ ਇਸ ਮਸਲੇ ਦੇ ਵਿੱਚ ਕੋਈ ਢੁਕਵਾਂ ਹੀ ਹੱਲ ਜਿਹੜਾ ਹੈਗਾ ਉਹ ਨਿਕਲੇਗਾ। ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਕਰਕੇ ਮੈਨੂੰ ਅਮਨ ਮੋਹਨ ਮੋਹਜਾਲ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Rozana Spokesman.